ਬਹੁਤ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ।
ਤਕਰੀਬਨ ਚਾਰ ਸਾਲ ਪਹਿਲਾਂ ਜਦੋਂ ਮੈਂ ਸਿਕਸ ਕਲਾਸ ਦੇ ਵਿੱਚ ਹੁੰਦੀ ਸੀ, ਉਦੋਂ ਮੈਨੂੰ ਜੌਂਡਸ ਹੋ ਗਿਆ ਸੀ, ਤਾਂ ਜਿਸ ਕਰਕੇ ਕਾਫੀ ਵੀਕਨੈਸ ਆ ਗਈ ਸੀ, ਇੱਥੋਂ ਤੱਕ ਕਿ ਹੋਸਪਿਟਲਾਈਜ਼ਡ ਵੀ ਹੋਣਾ ਪਿਆ ਸੀ।
ਹੂੰ ਹੂੰ
ਤਾਂ ਉਸ ਦੌਰਾਨ ਪਾਪਾ ਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਕੁੜੀਆਂ ਨੂੰ ਬੱਕਰੀ ਦਾ ਦੁੱਧ ਪਿਲਾਓ, ਕਿਉਂਕਿ ਬੱਕਰੀ ਦਾ ਦੁੱਧ ਆਪਾਂ ਕਹਿੰਦੇ ਹਾਂ ਕਿ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ।
ਹੂੰ ਹੂੰ
ਤਾਂ ਅਸੀਂ ਪਟਿਆਲਾ ਖਾਸ ਰਿਹਾਇਸ਼, ਪਟਿਆਲਾ ਖਾਸ ਖੇਤਰ ਦੇ ਵਿੱਚ ਰਹਿਣ ਵਾਲੇ ਹਾਂ, ਤਾਂ ਉੱਥੇ ਬੱਕਰੀ ਦਾ ਦੁੱਧ ਮਿਲਣਾ ਲਗਭਗ ਰੋਜ਼ ਨਾਮੁਮਕਿਨ ਸੀ।
ਹੂੰ ਬਿਲਕੁਲ।
ਤਾਂ ਪਾਪਾ ਨੇ ਮੰਮਾ ਨਾਲ ਸਲਾਹ ਕਰਕੇ ਇੱਕ ਘਰ ਵਿੱਚ ਹੀ ਬੱਕਰੀ ਲਿਆਂਦੀ ਅਤੇ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਬੱਕਰੀ ਰੱਖੀ।
ਪਹਿਲੀ ਬੱਕਰੀ ਤੁਸੀਂ ਉਦੋਂ ਲੈ ਕੇ ਰੱਖੀ?
ਹਾਂਜੀ, ਤੀਸਰੀ ਮੰਜ਼ਿਲ 'ਤੇ ਰੱਖੀ। ਅਸੀਂ ਰੋਜ਼ ਜਿਹੜਾ ਉਹਦਾ ਟੋਕਾ ਸੀ, ਅਸੀਂ ਟੋਕਾ ਪਾਉਂਦੇ ਹੁੰਦੇ ਸੀ, ਉਹ ਰੋਜ਼ ਉੱਪਰ ਚੜ੍ਹਾਉਣਾ, ਥੱਲੇ ਉਤਾਰਨਾ, ਉਹਨਾਂ ਦਾ ਵੇਸਟੇਜ ਸਾਰਾ ਕੰਮ ਅਸੀਂ ਹੱਥੀਂ ਕਰਦੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਜਦੋਂ ਉਸਦਾ ਦੁੱਧ ਪੀਤਾ ਤਾਂ ਇੰਨਾ ਵਧੀਆ ਰਿਜ਼ਲਟ ਮਿਲਿਆ ਸੀ ਕਿ ਜਿਵੇਂ ਸਾਨੂੰ ਕਿਸੇ ਨੇ ਪਛਾਣਿਆ ਹੀ ਨਹੀਂ ਵੀ ਅਸੀਂ ਬਿਮਾਰ ਵੀ ਹੋ ਕੇ ਹਟੇ ਸੀ।
ਵੱਡੇ ਫਾਰਮ ਦੇ ਰੂਪ 'ਚ ਤੁਸੀਂ ਇਹਨਾਂ ਨੂੰ ਲੈ ਕੇ ਆਏ ਹਨਾ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਆਪ ਹੀ ਕਰਦੇ ਆ ਫਿਰ?
ਹੁਣ ਤੱਕ ਸਾਰਾ ਕੁਝ ਆਪ ਹੀ ਕਰਦੇ ਹਾਂ। ਹੁਣ ਸਾਡੇ ਕੋਲ ਜਾਨਵਰਾਂ ਦੀ ਗਿਣਤੀ ਵੱਧ ਗਈ ਹੈ, ਅਸੀਂ ਕਿਉਂਕਿ ਫਾਰਮ ਹਾਊਸ 'ਤੇ ਸਾਰਾ ਦਿਨ ਨਹੀਂ ਰਹਿ ਸਕਦੇ, ਅਸੀਂ ਕੇਅਰ ਟੇਕਰ ਵੀ ਰੱਖੇ ਹੋਏ ਹੈ, ਪਰ ਹਾਲੇ ਵੀ ਅਸੀਂ ਖੁਦ ਹੀ ਹੱਥੀਂ ਕਿਰਤ ਕਰਦੇ ਹਾਂ।
ਹੂੰ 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 ਕਿੰਨੇ ਜਾਨਵਰ ਨੇ ਤੁਹਾਡੇ ਕੋਲ?
ਸਾਡੇ ਕੋਲ ਸਰ ਪੈਂਹਠ ਸੱਤਰ ਦੇ ਲਗਭਗ ਨੇ।
ਤੁਹਾਡੀ ਉਮਰ 'ਚ ਤਾਂ ਬੱਕਰੀਆਂ ਬੱਕਰੀਆਂ ਹੀ ਹੁੰਦੀਆਂ, ਅਗਲਾ ਕਹਿੰਦਾ ਨਹੀਂ ਜੀ ਬੱਚੇ ਨੂੰ ਤਾਂ ਬੱਕਰੀਆਂ ਸਾਰੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਤੁਸੀਂ ਬਰੀਡ 'ਚ ਕਿੰਨਾ ਕੁ ਫਰਕ ਸਮਝਦੇ ਆ?
ਜਿਹੜੀ ਸਾਨੇਨ ਨਸਲ ਹੁੰਦੀ ਹੈ, ਉਹ ਸਿਰਫ ਤੇ ਸਿਰਫ ਵਾਈਟ ਕਲਰ 'ਚ ਆਉਂਦੀ ਹੈ ਅਤੇ ਉਹਦੀ ਪਿੰਕ ਸਕਿਨ ਹੁੰਦੀ ਹੈ।
ਹੂੰ
ਹੁਣ ਤੁਸੀਂ ਆਪ ਸੋਚੋ ਵੀ ਜਿਹੜਾ ਐਨੀਮਲ ਚਿੱਟੇ ਰੰਗ 'ਚ ਹੈ, ਜੋ ਥੋੜ੍ਹੀ ਜਿਹੀ ਉਹਦੀ ਗੁਲਾਬੀ ਜਿਹੀ ਚਮੜੀ, ਉਹ ਕਿੰਨਾ ਸੋਹਣਾ ਲੱਗਦਾ ਹੋਏਗਾ ਦੇਖਣ ਨੂੰ।
ਹਾਂ
ਐਡੇ ਵੱਡੇ ਵੱਡੇ ਉਹਦੇ ਸਿੰਗ ਹੁੰਦੇ ਨੇ ਔਰ ਲੰਬੀ ਹੁੰਦੀ ਹੈ ਫੀਮੇਲ।
ਹੂੰ
ਜਿਹੜੇ ਬੱਚੇ ਹੁੰਦੇ ਨੇ ਨਿਊ ਬੋਰਨ, ਜਿਹੜੇ ਹੁਣੀ ਨਵ ਜੰਮੇ ਬੱਚੇ ਹੁੰਦੇ ਨੇ, ਉਹ ਵੀ ਬਹੁਤ ਸੋਹਣੇ ਹੁੰਦੇ ਆ ਦੇਖਣ ਨੂੰ। ਤਾਂ ਮਤਲਬ ਸਾਨੇਨ ਨੂੰ ਦੇਖ ਕੇ ਪਛਾਣਿਆ ਜਾ ਸਕਦਾ ਮੋਟੇ ਮੋਟੇ ਤੌਰ 'ਤੇ।
ਮੰਨਤ, ਰਿਹਾਇਸ਼ ਤੋਂ ਤੁਹਾਡਾ ਫਾਰਮ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਤੁਸੀਂ ਡੇਲੀ ਕਿਵੇਂ ਵਿਜ਼ਿਟ ਕਰਦੇ ਹੋ?
ਹਾਂਜੀ।
ਤੁਸੀਂ ਸਕੂਲ ਵੀ ਜਾਂਦੇ ਆ?
ਇੱਕ ਡੇਢ ਘੰਟਾ ਅਸੀਂ ਉਰੇ ਬਤੀਤ ਕਰਕੇ ਹੀ ਜਾਂਦੇ ਹਾਂ ਰੋਜ਼ ਸਵੇਰੇ। ਜਿਵੇਂ ਹੁਣ ਅੱਠ ਵਜੇ ਦਾ ਸਕੂਲ ਹੁੰਦਾ ਤਾਂ ਅਸੀਂ ਪਹਿਲਾਂ ਪਹੁੰਚ ਕੇ ਫਿਰ ਤਿਆਰ ਹੋ ਕੇ ਫਿਰ ਸਕੂਲ ਜਾਂਦੇ ਹਾਂ।
ਹੂੰ ਬੱਕਰੀਆਂ ਆਪ ਚੋਣੇ ਆ ਤੁਸੀਂ ਆ ਕੇ?
ਹਾਂਜੀ, ਬੱਕਰੀਆਂ ਆਪ ਉਰੇ ਚੋ ਕੇ, ਮਤਲਬ ਸਾਫ਼ ਕਰਕੇ ਫਿਰ ਚੋ ਕੇ ਫਿਰ ਉਹਦਾ ਦੁੱਧ ਲੈ ਜਾਂਦੇ ਹਾਂ ਪਟਿਆਲੇ ਦੇ ਵਿੱਚ, ਫਿਰ ਉੱਥੇ ਤੋਂ ਉਹ ਵਿਕ ਜਾਂਦਾ ਆ।
ਹੂੰ ਘਰ 'ਚ ਮਾਹੌਲ ਹੀ ਬੱਕਰੀਆਂ ਵਾਲਾ ਹੋ ਗਿਆ ਤਾਂ ਉਹਦੇ 'ਚ ਇਨਵੋਲਵ ਹੋਣ ਲੱਗ ਗਏ ਕਿ ਆਪਦਾ ਵੀ ਮਨ ਪਹਿਲਾਂ ਸੈਟਅਪ ਕੀਤਾ?
ਸਾਡੇ ਦੋਨਾਂ 'ਚ ਇਹ ਕੁਆਲਿਟੀ ਆ ਵੀ ਜਿਹੜਾ ਕੰਮ ਇੱਕ ਵਾਰੀ ਫੜ ਲਈਏ, ਜਦ ਤੱਕ ਉਹ ਸਫਲ ਨਹੀਂ ਹੁੰਦਾ, ਛੱਡਦੇ ਨਹੀਂ ਹੈਗੇ।
ਤੁਸੀਂ ਪੰਤਾਲੀ ਡਿਗਰੀ 'ਚ ਵੀ ਸਾਰਾ ਚਾਰਾ ਵੀ ਪਾ ਕੇ ਹਟੇ ਆ, ਧਾਰਾਂ ਵੀ ਚੋ ਕੇ ਹਟੇ ਆ, ਫਿਰ ਮਾਤਾ ਹੁਣੀ ਕਹਿੰਦੀ ਨਹੀਂ ਵੀ ਗਰਮੀ ਬਹੁਤ ਆ, ਮੰਨਤ ਘਰੇ ਆ ਜਾ?
ਮੈਂ ਪੜ੍ਹਾਈ ਤਾਂ ਕਰ ਹੀ ਰਹੀ ਹਾਂ, ਪਰ ਨਾਲ ਇੱਕ ਐਕਸਟਰਾ ਆਰਡੀਨਰੀ ਚੀਜ਼ ਕਰ ਰਹੀ ਹਾਂ ਜੋ ਹਰ ਬੱਚਾ ਨਹੀਂ ਕਰਦਾ। ਤੁਸੀਂ ਅੱਜ ਬੱਕਰੀਆਂ ਰੱਖ ਰਹੇ ਹੋ ਤਾਂ ਕੱਲ੍ਹ ਤੁਹਾਨੂੰ ਆਮਦਨ ਨਹੀਂ ਹੋਏਗੀ, ਤਾਂ ਤੁਹਾਨੂੰ ਇੱਕ ਡੇਢ ਸਾਲ ਤੱਕ ਘੱਟੋ ਘੱਟ ਵੇਟ ਕਰਨਾ ਪਏਗਾ।
ਹੂੰ
ਇਹ ਇੱਕ ਸਲੋ ਬਿਜ਼ਨਸ ਆ, ਪਰ ਜੇ ਇੱਕ ਵਾਰੀ ਚੱਲ ਗਿਆ ਫਿਰ ਤੁਹਾਨੂੰ ਕਮਾਈ ਦਿੰਦਾ ਰਹੇਗਾ।
ਹੂੰ ਉਦੋਂ ਤੱਕ ਅਗਲਾ ਕਹਿੰਦਾ ਵੀ ਸਾਨੂੰ ਭਾਵੇਂ ਦੋ ਹਜ਼ਾਰ ਨੂੰ ਕਿਲੋ ਮਿਲ ਜੇ, ਅਸੀਂ ਦੁੱਧ ਲਵਾਂਗੇ।
ਜਿਹੜਾ ਰੇਟ ਆ ਉਹੀ ਰੱਖਿਆ, ਵੀ ਕਿਸੇ ਦੀ ਮਜਬੂਰੀ ਦੇਖ ਕੇ ਵਧਾਇਆ ਨਹੀਂ। ਹੁਣ ਜਿਹੜਾ ਰੇਟ ਆ ਪਹਿਲਾਂ ਵੀ ਉਹੀ ਸੀ, ਉਹੀ ਰਹਿਣਾ ਆ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਜ਼ਿੰਦਗੀ 'ਚ ਧੀਆਂ ਦਾ, ਭੈਣਾਂ ਦਾ ਬਹੁਤ ਵੱਡਾ ਰੋਲ ਹੁੰਦਾ ਤੇ ਉਸ ਰੋਲ ਨੂੰ ਨਿਭਾਉਂਦੇ ਨਿਭਾਉਂਦੇ ਹਰ ਇੱਕ ਬੰਦੇ ਨੂੰ ਕਾਮਯਾਬ ਕਰਨ ਦੇ ਵਿੱਚ ਭੈਣਾਂ ਦਾ, ਧੀਆਂ ਦਾ ਤੇ ਬੀਬੀਆਂ ਦੇ ਰੋਲ ਹੁੰਦੇ ਨੇ। ਜੇ ਆਪਾਂ ਗੱਲ ਕਰ ਲਈਏ ਜ਼ਿੰਦਗੀ ਦੇ ਵਿੱਚ ਇੱਕ ਕਿਤਾਬ ਦੇ ਰੂਪ 'ਚ ਜੇ ਆਪਾਂ ਗੱਲ ਕਰ ਲਈਏ ਤਾਂ ਮੁੱਖ ਬੰਦ ਧੀਆਂ ਹੁੰਦੀਆਂ ਨੇ। ਅਸੀਂ ਉਸ ਦੋ ਧੀਆਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਨ੍ਹਾਂ ਨੇ ਨਿੱਕੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ, ਪੜ੍ਹਾਈ 'ਚ ਤਾਂ ਮੱਲਾਂ ਮਾਰੀਆਂ ਨੇ, ਕਾਰੋਬਾਰ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ। ਇੱਕ ਗੁੜੀਆ ਦਸਵੀਂ ਕਲਾਸ 'ਚ ਪੜ੍ਹਦੀ ਆ ਤੇ ਇੱਕ ਉਸ ਤੋਂ ਵੱਡੀ ਭੈਣ ਗਿਆਰ੍ਹਵੀਂ ਕਲਾਸ 'ਚ ਪੜ੍ਹਦੇ ਪੜ੍ਹਦੇ ਵੀ ਬੱਕਰੀਆਂ ਦਾ ਕਾਰੋਬਾਰ ਸ਼ੁਰੂ ਕੀਤਾ। ਆਪ ਸਾਂਭਦੀਆਂ ਨੇ, ਸ਼ਨੀਵਾਰ ਤੇ ਐਤਵਾਰ ਪੂਰਾ ਦਿਨ ਬੱਕਰੀਆਂ 'ਚ ਗੁਜ਼ਾਰਦੀਆਂ ਨੇ, ਹੱਥੀਂ ਕਿਰਤ ਕਰਕੇ ਉਹਨਾਂ ਦੀ ਦੇਖਭਾਲ ਕਰਦੀਆਂ ਨੇ ਤੇ ਆਪਦੇ ਮਾਪਿਆਂ ਦਾ ਨਾਂ ਰੋਸ਼ਨ ਕਰ ਰਹੇ ਨੇ। ਉਸ ਕਹਾਣੀ ਦੇ ਤੁਹਾਡੇ ਨਾਲ ਸਾਂਝੀ ਕਰਵਾਵਾਂਗੇ। ਅੱਜ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਤੁਹਾਡਾ ਨਾਮ ਕੀ ਹੈ?
ਸਰ, ਮੇਰਾ ਨਾਮ ਮੰਨਤ ਮੈਮੀ।
ਤੁਹਾਡਾ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਏਕਨੂਰ ਮਹਿਮੀ।
ਬਹੁਤ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ ਕਿ ਦੋ ਛੋਟੀਆਂ ਬੱਚੀਆਂ ਨੇ ਬੱਕਰੀਆਂ ਦਾ ਵੱਡਾ ਵੱਡਾ ਕਾਰੋਬਾਰ ਕਰ ਲਿਆ। ਕਿਵੇਂ ਥਾਟ ਆਇਆ ਦਿਮਾਗ 'ਚ?
ਸਰ, ਇਹ ਜਿਹੜਾ ਥੋਟ ਹੈ, ਇਹਦਾ ਜਿਹੜਾ ਮੁੱਦਾ ਹੈ ਸਾਡੀ ਸਿਹਤ ਨਾਲ ਜੁੜਿਆ ਹੋਇਆ ਹੈ।
ਹੂੰ
ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਜਦੋਂ ਮੈਂ ਸਿਕਸ ਕਲਾਸ ਦੇ ਵਿੱਚ ਹੁੰਦੀ ਸੀ, ਉਦੋਂ ਮੈਨੂੰ ਜੌਂਡਸ ਹੋ ਗਿਆ ਸੀ, ਤਾਂ ਜਿਸ ਕਰਕੇ ਕਾਫੀ ਵੀਕਨੈਸ ਆ ਗਈ ਸੀ, ਇੱਥੋਂ ਤੱਕ ਕਿ ਹੋਸਪਿਟਲਾਈਜ਼ਡ ਵੀ ਹੋਣਾ ਪਿਆ ਸੀ।
ਹੂੰ ਹੂੰ
ਤਾਂ ਉਸ ਦੌਰਾਨ ਪਾਪਾ ਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਕੁੜੀਆਂ ਨੂੰ ਬੱਕਰੀ ਦਾ ਦੁੱਧ ਪਿਲਾਓ, ਕਿਉਂਕਿ ਬੱਕਰੀ ਦਾ ਦੁੱਧ ਆਪਾਂ ਕਹਿੰਦੇ ਹਾਂ ਕਿ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ।
ਹੂੰ ਹੂੰ
ਤਾਂ ਅਸੀਂ ਪਟਿਆਲਾ ਖਾਸ ਰਿਹਾਇਸ਼, ਪਟਿਆਲਾ ਖਾਸ ਖੇਤਰ ਦੇ ਵਿੱਚ ਰਹਿਣ ਵਾਲੇ ਹਾਂ, ਤਾਂ ਉੱਥੇ ਬੱਕਰੀ ਦਾ ਦੁੱਧ ਮਿਲਣਾ ਲਗਭਗ ਰੋਜ਼ ਨਾਮੁਮਕਿਨ ਸੀ।
ਹੂੰ ਬਿਲਕੁਲ।
ਤਾਂ ਪਾਪਾ ਨੇ ਮੰਮਾ ਨਾਲ ਸਲਾਹ ਕਰਕੇ ਇੱਕ ਘਰ ਵਿੱਚ ਹੀ ਬੱਕਰੀ ਲਿਆਂਦੀ ਅਤੇ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਬੱਕਰੀ ਰੱਖੀ।
ਪਹਿਲੀ ਬੱਕਰੀ ਤੁਸੀਂ ਉਦੋਂ ਲੈ ਕੇ ਰੱਖੀ?
ਹਾਂਜੀ, ਤੀਸਰੀ ਮੰਜ਼ਿਲ 'ਤੇ ਰੱਖੀ। ਅਸੀਂ ਰੋਜ਼ ਜਿਹੜਾ ਉਹਦਾ ਟੋਕਾ ਸੀ, ਅਸੀਂ ਟੋਕਾ ਪਾਉਂਦੇ ਹੁੰਦੇ ਸੀ, ਉਹ ਰੋਜ਼ ਉੱਪਰ ਚੜ੍ਹਾਉਣਾ, ਥੱਲੇ ਉਤਾਰਨਾ, ਉਹਨਾਂ ਦਾ ਵੇਸਟੇਜ ਸਾਰਾ ਕੰਮ ਅਸੀਂ ਹੱਥੀਂ ਕਰਦੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਜਦੋਂ ਉਸਦਾ ਦੁੱਧ ਪੀਤਾ ਤਾਂ ਇੰਨਾ ਵਧੀਆ ਰਿਜ਼ਲਟ ਮਿਲਿਆ ਸੀ ਕਿ ਜਿਵੇਂ ਸਾਨੂੰ ਕਿਸੇ ਨੇ ਪਛਾਣਿਆ ਹੀ ਨਹੀਂ ਵੀ ਅਸੀਂ ਬਿਮਾਰ ਵੀ ਹੋ ਕੇ ਹਟੇ ਸੀ। ਈਵਨ ਕਿ ਜਿਵੇਂ ਇਹ ਵੀ ਬਿਮਾਰ ਹੋਏ ਸੀ, ਪਰ ਮੈਂ ਜ਼ਿਆਦਾ ਹੋ ਗਈ ਸੀ, ਤਾਂ ਪਛਾਣਿਆ ਹੀ ਨਹੀਂ ਵੀ ਕਿਸੇ ਨੇ ਬਿਮਾਰ ਹੋ ਗਏ ਸੀ।
ਹੂੰ ਹੂੰ
ਉਦੋਂ ਤੋਂ ਅਸੀਂ ਮਤਲਬ ਉਹਨਾਂ ਨੇ ਅੱਗੇ ਬੱਚੇ ਦੇ ਦਿੱਤੇ, ਫਿਰ ਸੰਖਿਆ ਵੱਧ ਗਈ ਅਤੇ ਇੱਕ ਦਿਨ ਸਾਡੇ ਆਂਢੀ ਗੁਆਂਢੀ ਨੇ ਕਿਹਾ ਵੀ ਸਾਨੂੰ ਵੀ ਬੱਕਰੀ ਦਾ ਦੁੱਧ ਚਾਹੀਦਾ, ਵੀ ਸਾਨੂੰ ਵੀ ਦਿਓ।
ਹੂੰ
ਅਤੇ ਅਸੀਂ ਕਹਿੰਦੇ ਅਸੀਂ ਕਿਹਾ ਵੀ ਲੈ ਲਓ, ਅਤੇ ਉਹ ਕਹਿੰਦੇ ਵੀ ਤੁਸੀਂ ਕੀ ਪੈਸੇ ਲਓਗੇ, ਕੀ ਚਾਰਜਿਸ? ਫਿਰ ਅਸੀਂ ਮੈਂ ਕਿਹਾ ਵੀ ਅਸੀਂ ਤਾਂ ਐਸਾ ਕੁਛ ਸੋਚਿਆ ਹੀ ਨਹੀਂ ਵੀ ਅਸੀਂ ਤੁਹਾਡੇ ਤੋਂ ਕੀ ਪੈਸੇ ਲਈਏ।
ਹੂੰ
ਉਦੋਂ ਫਿਰ ਸਾਡਾ ਦਿਮਾਗ ਮਤਲਬ ਇਸ ਪਾਸੇ ਆਇਆ ਵੀ ਇਸ ਨੂੰ ਬਿਜ਼ਨਸ ਦੇ ਤੌਰ 'ਤੇ ਅਸੀਂ ਕਰੀਏ।
ਹੂੰ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਬੱਕਰੀਆਂ ਹੋਰ ਲਿਆਂਦੀਆਂ, ਉਹਨਾਂ 'ਚ ਵੱਡੇ ਫਾਰਮ ਦੇ ਰੂਪ 'ਚ ਤੁਸੀਂ ਇਹਨਾਂ ਨੂੰ ਲੈ ਕੇ ਆਏ, ਹਨਾ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਆਪ ਹੀ ਕਰਦੇ ਆ ਫਿਰ ਤੁਸੀਂ?
ਹਾਂਜੀ ਸਰ, ਹੁਣ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਸਾਰਾ ਕੁਝ ਆਪ ਹੀ ਕਰਦੇ ਹਾਂ। ਹੁਣ ਸਾਡੇ ਕੋਲ ਜਾਨਵਰਾਂ ਦੀ ਗਿਣਤੀ ਵੱਧ ਗਈ ਹੈ।
ਹੂੰ
ਅਸੀਂ ਕਿਉਂਕਿ ਫਾਰਮ ਹਾਊਸ 'ਤੇ ਸਾਰਾ ਦਿਨ ਨਹੀਂ ਰਹਿ ਸਕਦੇ, ਅਸੀਂ ਕੇਅਰ ਟੇਕਰ ਵੀ ਰੱਖੇ ਹੋਏ ਹੈ, ਪਰ ਹਾਲੇ ਵੀ ਅਸੀਂ ਖੁਦ ਹੀ ਹੱਥੀਂ ਕਿਰਤ ਕਰਦੇ ਹਾਂ।
ਹੂੰ ਹੂੰ ਕਿੰਨੇ ਜਾਨਵਰ ਨੇ ਤੁਹਾਡੇ ਕੋਲੇ?
ਸਾਡੇ ਕੋਲ ਸਰ ਪੈਂਹਠ ਸੱਤਰ ਦੇ ਲਗਭਗ ਨੇ।
ਜਾਨਵਰ।
ਹਾਂਜੀ।
ਤੇ ਬਰੀਡ ਦੀ ਸਾਰੀ ਪਛਾਣ ਜਾਂ ਸਟੱਡੀ ਕਿਵੇਂ ਕੀਤੀ ਫਿਰ ਤੁਸੀਂ?
ਇਹ ਤੁਹਾਨੂੰ ਇਹ ਦੱਸਣਗੇ ਜੀ।
ਇਕਨੂਰ ਦਾ ਪੂਰਾ ਯੋਗਦਾਨ ਆ ਵਿੱਚ ਬੱਕਰੀ।
ਬਿਲਕੁਲ ਜੀ, ਸਾਡੇ ਦੋਨਾਂ ਦਾ ਇੱਕੋ ਯੋਗਦਾਨ ਹੈ।
ਹੂੰ ਇਕਨੂਰ, ਕਿਹੜੇ ਕਿਹੜੇ ਜਾਨਵਰ ਰੱਖੇ ਨੇ ਤੁਹਾਡੇ?
ਸਰ, ਸਾਡੇ ਕੋਲ ਇੱਕੋ ਬਰੀਡ ਹੈ, ਸੈਨਨ ਬਰੀਡ। ਬਾਕੀ ਸਰ, ਸਾਡੀ ਹੋਮ ਬਰੀਡ ਵੀ ਹੈ, ਜੋ ਕਿ ਅਸੀਂ ਬੀਟਲ ਅਤੇ ਸੈਨਨ ਤੋਂ ਕ੍ਰੋਸ ਕੀਤੀ ਸੀਗੀ, ਅਤੇ ਹੁਣ ਸਾਡੇ ਕੋਲ ਸਿਰਫ ਸੈਨਨ ਬਰੀਡ ਹੈ ਅਤੇ ਜਿਹੜੀ ਬੀਟਲ ਬਰੀਡ ਸੀ, ਉਹ ਅਸੀਂ ਸੈੱਲ ਕਰਤੀ ਸੀ।
ਹੂੰ
ਅਸੀਂ ਸੈਨਨ ਬਰੀਡ ਪਹਿਲਾਂ ਸਟੱਡੀ ਕੀਤੀ ਸੀਗੀ ਗੂਗਲ 'ਤੇ ਵੀ ਕਿਹੜੀ ਬਰੀਡ ਵਧੀਆ ਹੈ, ਤਾਂ ਸੈਨਨ ਦਾ ਸਭ ਤੋਂ ਪਹਿਲੇ ਨੰਬਰ 'ਤੇ ਨਾਮ ਆਇਆ, ਕਿਉਂਕਿ ਇਸ ਨੂੰ ਕੁਈਨ ਆਫ ਮਿਲਕ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ।
ਹੂੰ ਹੂੰ
ਜੇ ਆਪਾਂ ਗੂਗਲ 'ਤੇ ਸਰਚ ਕਰਾਂਗੇ ਨਾ ਵੀ ਮਿਲਕ ਪੱਖੋਂ ਕਿਹੜੀ ਕੁਈਨ ਵਧੀਆ, ਕਿਹੜੀ goat ਵਧੀਆ, ਤਾਂ ਪਹਿਲੇ ਨੰਬਰ 'ਤੇ ਸੈਨਨ ਦਾ ਨਾਮ ਹੀ ਆਏਗਾ। ਅਤੇ ਉਸ ਤੋਂ ਬਾਅਦ ਫਿਰ ਅਸੀਂ ਸਟੱਡੀ ਕੀਤੀ ਸੈਨਨ ਨੂੰ, ਫਿਰ ਅਸੀਂ ਅਲੱਗ ਅਲੱਗ ਖਾਨਿਆਂ ਤੋਂ, ਇੰਡੀਆ ਦੇ ਅਲੱਗ ਅਲੱਗ ਮਤਲਬ ਸਟੇਟਸ ਤੋਂ,
ਕੋਨਿਆਂ ਤੋਂ।
ਹੂੰ
ਕੋਨਿਆਂ ਤੋਂ ਅਸੀਂ ਕੋਸ਼ਿਸ਼ ਕੀਤੀ ਵੀ ਮਿਲੇਗੀ, ਤਾਂ ਸਨ ਅਸੀਂ ਫਿਰ ਇਹ ਬਰੀਡ ਲੈ ਕੇ ਆਏ।
ਫਿਰ ਬਰੀਡ ਦੀ ਪਛਾਣ ਵੀ ਤੁਸੀਂ ਕਰ ਲੈਂਦੇ ਹੋ, ਫਿਰ ਇਹ ਅਵੇਲੇਬਿਲਿਟੀ ਕਿੱਥੋਂ ਹੁੰਦੀ ਹੈ ਵੀ ਆਪ ਜਾ ਕੇ ਪੜਤਾਲ ਕਰਦੇ ਹੋ ਵੀ ਇਸ ਜਗ੍ਹਾ ਦੇ ਉੱਤੇ ਆਹ ਆਹ ਬਰੀਡ ਮਿਲ ਜਾਂਦੀ ਹੈ?
ਸਰ, ਇਹ ਸਾਰਾ ਅਸੀਂ ਜਿਵੇਂ ਆਪਾਂ ਸੋਸ਼ਲ ਮੀਡੀਆ ਦਾ ਹੀ ਜ਼ਮਾਨਾ ਹੈ, ਹਰ ਫਾਰਮਰ ਆਪਣੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਉਂਦਾ ਹੈ।
ਹੂੰ
ਤਾਂ ਜਿਹੜੇ ਹੋਰ ਇੰਡੀਆ ਦੇ ਵਿੱਚ ਵੱਖ ਵੱਖ ਫਾਰਮਰ ਨੇ ਜਿਹੜੇ ਸਾਨਨ 'ਤੇ ਕੰਮ ਕਰ ਰਹੇ ਨੇ, ਉਹ ਸੋਸ਼ਲ ਮੀਡੀਆ 'ਤੇ ਆਪਣੇ ਆਪਣੇ ਪਾਉਂਦੇ ਨੇ।
ਹੂੰ ਹੂੰ
ਬਾਕੀ ਜਿਵੇਂ ਇੱਕ ਫਾਰਮਰ ਨਾਲ ਟਾਈ ਅਪ ਹੋ ਜਾਂਦਾ ਆ, ਤਾਂ ਉਹ ਬਾਕੀਆਂ ਦਾ ਰੈਫਰੈਂਸ ਵੀ ਦਿੰਦੇ ਨੇ। ਤਾਂ ਅਸੀਂ ਸੋਸ਼ਲ ਮੀਡੀਆ ਤੋਂ ਹੀ ਦੇਖ ਕੇ, ਜਿਵੇਂ ਸਾਡੇ ਕੋਲ ਬਹੁਤ ਦੂਰੋਂ ਦੂਰੋਂ ਐਨੀਮਲਸ ਆਉਂਦੇ ਨੇ, ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਉਹਨਾਂ ਨੂੰ ਮਨੀ ਟ੍ਰਾਂਸਫਰ ਕਰਨਾ ਅਤੇ ਉਹ ਆਉਂਦੇ ਨੇ, ਤਾਂ ਫਿਰ ਉਰੇ ਆ ਕੇ ਅਸੀਂ ਪੂਰੀ ਤਰ੍ਹਾਂ ਤਰੀਕੇ ਨਾਲ ਉਹਨਾਂ ਦੀ ਪੜਤਾਲ ਕਰਦੇ ਹਾਂ।
ਹੂੰ ਪਰ ਤੁਹਾਡੀ ਉਮਰ 'ਚ ਤਾਂ ਬੱਕਰੀਆਂ ਬੱਕਰੀਆਂ ਹੀ ਹੁੰਦੀਆਂ, ਅਗਲਾ ਕਹਿੰਦਾ ਨਹੀਂ ਜੀ ਬੱਚੇ ਨੂੰ ਤਾਂ ਬੱਕਰੀਆਂ ਸਾਰੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਤੁਸੀਂ ਬਰੀਡ 'ਚ ਕਿੰਨਾ ਕੁ ਫਰਕ ਸਮਝਦੇ ਆ?
ਜਿਹੜੀ ਸਰ ਸਾਨਨ ਬਰੀਡ ਆ, ਉਹ ਸਭ ਤੋਂ ਅਗਰ ਉਹ ਹੋਰ ਬੱਕਰੇ ਨਾਲ ਖੜ੍ਹੀ ਆ, ਉਹ ਵੱਖਰੀ ਦਿਖ ਜੇਗੀ, ਕਿਉਂਕਿ ਪਹਿਲੀ ਗੱਲ ਉਹ ਚਿੱਟੇ ਰੰਗ 'ਚ ਹੁੰਦੀ ਹੈ।
ਹਾਂ, ਦਿੱਖ ਦਾ ਵੀ ਫਰਕ ਆ ਤੇ ਵੈਸੇ ਵੀ ਦੁੱਧ ਦਾ ਵੀ ਫਰਕ ਆ।
ਦਿੱਖ 'ਚ ਵੀ ਫਰਕ ਹੈ ਜੀ, ਕਰੈਕਟਰ ਦੇ ਵਿੱਚ ਵੀ ਫਰਕ ਹੈ, ਦੁੱਧ ਦੇ ਵਿੱਚ ਵੀ ਫਰਕ ਆ, ਬਾਕੀ ਸਾਫ ਸਫਾਈ ਰਹਿਣ ਸਹਿਣ ਦੇ ਵਿੱਚ ਵੀ ਬਹੁਤ ਫਰਕ ਹੈ। ਜਿਵੇਂ ਬੀਟ ਜਿਹੜੀ ਆਪਣੀ ਪੰਜਾਬ ਦੀ ਬੀਟਲ ਬਰੀਡ ਆ, ਉਹ ਕਾਲੇ ਰੰਗ 'ਚ ਹੁੰਦੀ ਹੈ ਜ਼ਿਆਦਾਤਰ, ਜਾਂ ਫਿਰ ਆਪਣੀ ਸ਼ੇਡ 'ਚ ਆ ਜਾਂਦੀ ਹੈ, ਬਰਾਊਨ ਸ਼ੇਡ, ਲੋਹਾ ਸ਼ੇਡ ਆ ਜਾਂਦੀ ਹੈ।
ਹੂੰ ਹੂੰ
ਜਿਹੜੀ ਸਾਨਨ ਨਸਲ ਹੁੰਦੀ ਹੈ, ਉਹ ਸਿਰਫ ਅਤੇ ਸਿਰਫ ਵਾਈਟ ਕਲਰ 'ਚ ਆਉਂਦੀ ਹੈ ਅਤੇ ਉਹਦੀ ਪਿੰਕ ਸਕਿੰਨ ਹੁੰਦੀ ਹੈ।
ਹੂੰ
ਹੁਣ ਤੁਸੀਂ ਆਪ ਸੋਚੋ ਵੀ ਜਿਹੜਾ ਐਨੀਮਲ ਚਿੱਟੇ ਰੰਗ 'ਚ ਹੈ, ਜੋ ਥੋੜ੍ਹੀ ਜਿਹੀ ਉਹਦੀ ਗੁਲਾਬੀ ਜਿਹੀ ਚਮੜੀ, ਉਹ ਕਿੰਨਾ ਸੋਹਣਾ ਲੱਗਦਾ ਹੋਏਗਾ ਦੇਖਣ ਨੂੰ।
ਹਾਂ
ਐਡੇ ਵੱਡੇ ਵੱਡੇ ਉਹਦੇ ਸਿੰਗ ਹੁੰਦੇ ਨੇ ਔਰ ਲੰਬੀ ਹੁੰਦੀ ਹੈ ਫੀਮੇਲ।
ਹੂੰ
ਜਿਹੜੇ ਬੱਚੇ ਹੁੰਦੇ ਨੇ ਨਿਊ ਬੋਰਨ, ਜਿਹੜੇ ਹੁਣੀ ਨਵ ਜੰਮੇ ਬੱਚੇ ਹੁੰਦੇ ਨੇ, ਉਹ ਵੀ ਬਹੁਤ ਸੋਹਣੇ ਹੁੰਦੇ ਆ ਦੇਖਣ ਨੂੰ। ਤਾਂ ਮਤਲਬ ਸਾਰਿਆਂ ਨੂੰ ਦੇਖ ਕੇ ਪਛਾਣਿਆ ਜਾ ਸਕਦਾ ਮੋਟੇ ਮੋਟੇ ਤੌਰ 'ਤੇ। ਬਾਕੀ ਜੇਕਰ ਆਪਾਂ ਬਲੱਡ ਲਾਈਨ ਦੀ ਗੱਲ ਕਰੀਏ, ਉਹ ਹੌਲੀ ਹੌਲੀ ਪ੍ਰੈਕਟੀਕਲ ਕਰਕੇ ਐਕਸਪੀਰੀਅੰਸ ਹੋ ਜਾਂਦਾ ਵੀ ਕਿਹੜੀ ਪਿਓਰ ਆ, ਕਿਹੜੀ ਥੋੜ੍ਹੀ ਮਿਕਸ 'ਚ ਆ ਗਈ।
ਮੰਨਤ, ਰਿਹਾਇਸ਼ ਤੋਂ ਤੁਹਾਡਾ ਫਾਰਮ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਤੁਸੀਂ ਡੇਲੀ ਕਿਵੇਂ ਵਿਜ਼ਿਟ ਕਰਦੇ ਹੋ?
ਹਾਂਜੀ।
ਤੁਸੀਂ ਸਕੂਲ ਵੀ ਜਾਂਦੇ ਆ?
ਅਸੀਂ ਜਿਵੇਂ ਸਰ ਰੋਜ਼ ਸਵੇਰੇ ਜਲਦੀ ਉੱਠਦੇ ਹਾਂ ਅਤੇ ਸਰ ਪੌਣੇ ਪੰਜ ਦੇ ਕਰੀਬ ਉੱਠ ਜਾਂਦੇ ਹਾਂ ਅਸੀਂ, ਪੌਣੇ ਪੰਜ ਤਾਂ ਉੱਠ ਹੀ ਜਾਂਦੇ ਹਾਂ।
ਸਵੇਰੇ ਕਿੰਨੇ ਵਜੇ ਉੱਠਦੇ ਆ ਫਿਰ ਤੁਸੀਂ? ਹੂੰ
ਤਾਂ ਉਸ ਤੋਂ ਬਾਅਦ ਅਸੀਂ ਸਵੇਰੇ ਅੱਧਾ ਘੰਟਾ ਜਿਵੇਂ ਅਸੀਂ ਆਉਣ ਜਾਣ ਨੂੰ ਲੱਗਦਾ, ਉਸ ਤੋਂ ਬਾਅਦ ਇੱਕ ਡੇਢ ਘੰਟਾ ਅਸੀਂ ਉਰੇ ਬਤੀਤ ਕਰਕੇ ਹੀ ਜਾਂਦੇ ਹਾਂ ਰੋਜ਼ ਸਵੇਰੇ। ਜਿਵੇਂ ਹੁਣ ਅੱਠ ਵਜੇ ਦਾ ਸਕੂਲ ਹੁੰਦਾ ਤਾਂ ਅਸੀਂ ਪਹਿਲਾਂ ਪਹੁੰਚ ਕੇ ਫਿਰ ਤਿਆਰ ਹੋ ਕੇ ਫਿਰ ਸਕੂਲ ਜਾਂਦੇ ਹਾਂ।
ਹੂੰ ਬੱਕਰੀਆਂ ਆਪ ਚੋਣੇ ਆ ਤੁਸੀਂ ਆ ਕੇ?
ਹਾਂਜੀ, ਬੱਕਰੀਆਂ ਆਪ ਉਰੇ ਚੋ ਕੇ, ਮਤਲਬ ਸਾਫ਼ ਕਰਕੇ ਫਿਰ ਚੋ ਕੇ ਫਿਰ ਉਹਦੇ ਤੋਂ ਦੁੱਧ ਲੈ ਜਾਂਦੇ ਹਾਂ ਪਟਿਆਲੇ ਦੇ ਵਿੱਚ, ਫਿਰ ਉੱਥੇ ਤੋਂ ਉਹ ਵਿਕ ਜਾਂਦਾ ਆ।
ਹੂੰ ਉੱਥੇ ਸੇਲ ਕਰਦੇ ਆ?
ਹਾਂਜੀ।
ਸੇਲ ਵੀ ਤੁਸੀਂ ਆਪ ਹੀ ਸਟਾਲ ਲਾਉਣੇ ਆ ਫਿਰ?
ਨਹੀਂ ਜੀ, ਜਿਵੇਂ ਅਸੀਂ ਰੋਜ਼ ਸਕੂਲ ਜਾਣਾ ਹੁੰਦਾ, ਕਈ ਕਸਟਮਰ ਪਹਿਲਾਂ ਅਸੀਂ ਲਗਾਇਆ ਕਰਦੇ ਸੀ, ਕਈ ਕਸਟਮਰ ਜਿਵੇਂ ਹੁਣ ਉਹ ਸਟੋਲਾਂ ਤੋਂ ਹੋਮ ਡਿਲੀਵਰੀ 'ਤੇ ਆ ਗਏ ਵੀ ਸਾਨੂੰ ਤੁਸੀਂ ਰੋਜ਼ ਦਾ ਹੋਮ ਡਿਲੀਵਰ ਕਰ ਦਿਆ ਕਰੋ।
ਹੂੰ ਹੂੰ
ਕਈ ਆ ਗਏ ਵੀ ਕਈ ਘਰ ਤੋਂ ਲੈ ਜਾਂਦੇ ਨੇ, ਕਈਆਂ ਨੂੰ ਹੁੰਦਾ ਆ ਵੀ ਅਸੀਂ ਆਪਣੇ ਮਤਲਬ ਕਈ ਜਿਵੇਂ ਇੱਕ ਰੋਜ਼ ਨਾ ਲੈ ਕੇ ਇੱਕ ਦਿਨ ਬਾਅਦ ਕਿੱਲੋ ਲੈ ਜਾਂਦੇ ਨੇ, ਕਈ ਮਤਲਬ ਹੋਰ ਪ੍ਰੋਡਕਟਸ ਲੈ ਜਾਂਦੇ ਨੇ। ਹੁਣ ਅਸੀਂ ਸਟੋਲ ਨਹੀਂ ਲਗਾਉਂਦੇ, ਸੋਸ਼ਲ ਮੀਡੀਆ ਤੋਂ ਕਾਫੀ ਕਸਟਮਰਸ ਆ ਜਾਂਦੇ।
ਹੂੰ
ਹੂੰ।
ਏਕਮ ਕਿਵੇਂ ਆਹ, ਨੂਰ ਵੀ ਜਿੰਨੀ ਕੁ ਉਮਰ ਆ ਤੁਹਾਡੀ, ਐਂ ਜੇ ਲੱਗਦਾ ਵੀ ਫੋਨ ਚਲਾ ਲਈਏ, ਅੱਜ ਕੱਲ੍ਹ ਜਵਾਕ ਫੋਨ 'ਚ ਬਹੁਤ ਰੁੱਝਦੇ ਆ, ਫੋਨ ਚਲਾ ਲਈਏ, ਨਾਲ ਦੇ ਕਲਾਸਮੇਟ ਨਾਲ ਖੇਡ ਆਈਏ ਜਾਂ ਆਂਢ ਗੁਆਂਢ ਜਾ ਵੜੀਏ, ਉਹ ਸਾਰੀਆਂ ਚੀਜ਼ਾਂ ਅਵਾਇਡ ਕੀਤੀਆਂ ਫਿਰ?
ਨਹੀਂ ਜੀ, ਯੈਸ ਸਰ, ਮਤਲਬ ਫੋਨ ਤੋਂ ਤਾਂ ਅਸੀਂ ਦੂਰ ਆ, ਸਿਰਫ ਸੋਸ਼ਲ ਮੀਡੀਆ ਜਿਹੜੀ ਗੋਟ ਦੇ ਰਿਲੇਟਡ ਵੀਡੀਓਜ਼ ਪਾਉਣ ਲਈ ਵਰਤਦੇ ਹਾਂ।
ਹੂੰ
ਬਾਕੀ ਸਾਡੇ ਇੰਸਟਾਗ੍ਰਾਮ 'ਤੇ ਵੀ ਵਧੀਆ ਫੋਲੋਵਰਸ ਨੇ, ਉਸ 'ਤੇ ਵੀਡੀਓਜ਼ ਪਾਉਂਦੇ ਹਾਂ ਤਾਂ ਕਿ ਆਪਣੇ ਫਾਰਮ ਨੂੰ ਹੋਰ ਅੱਗੇ ਪ੍ਰਮੋਟ ਕਰ ਸਕੀਏ।
ਹੂੰ ਹੂੰ
ਬਾਕੀ ਸਰ ਅਸੀਂ ਇਹ ਚੀਜ਼ਾਂ ਤੋਂ ਇਸ ਲਈ ਦੂਰ ਆ ਕਿਉਂਕਿ ਅਸੀਂ ਆਪਣਾ ਸ਼ੁਰੂ ਤੋਂ ਹੀ ਮਾਈਂਡ ਸੈਟਅਪ ਕਰਿਆ ਹੋਇਆ ਸੀ ਕਿ ਅਸੀਂ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ।
ਤੇ ਰੀਲਾਂ ਰੂਲਾਂ ਬਣਾਉਣ 'ਚ ਨਹੀਂ ਸ਼ੌਂਕ, ਜਿਵੇਂ ਅੱਜ ਕੱਲ੍ਹ ਜਵਾਕ ਕਦੇ ਨੱਚਣ ਲੱਗ ਗਏ, ਕਦੇ ਰੀਲ ਬਣਾਉਣ ਲੱਗ ਗਏ ਗਾਣੇ ਲਾ ਕੇ?
ਸਰ ਸਾਡੀ ਇਹ ਮਾਨਸਿਕਤਾ ਹੈ ਕਿ ਆਪਾਂ ਨੂੰ ਇਸ ਤਰੀਕੇ ਦਾ ਨਹੀਂ ਕਰਨਾ ਚਾਹੀਦਾ।
ਹਾਂ,
ਇਹ ਅਲੱਗ ਟੈਲੈਂਟ ਹੈ ਆਪਣਾ, ਉਹ ਕਰ ਸਕਦੇ ਹਨ, ਪਰ ਅਲੱਗ ਅਲੱਗ ਤਰੀਕੇ ਦੇ ਫੀਲਡਸ ਹੁੰਦੇ ਨੇ, ਸਾਡਾ ਫੀਲਡ ਹਾਂਜੀ, ਉਸਦੇ ਵਿੱਚ ਟਾਈਮ ਵੇਸਟੇਜ ਹੀ ਤਰੀਕੇ ਦੀ ਹੈਗੀ ਆ।
ਉਹ ਟਾਈਮ ਵੇਸਟ ਹੈ ਉਹਦੇ 'ਚ। ਹੂੰ
ਅਤੇ ਅਸੀਂ ਆਪਣਾ ਚਾਹੁੰਦੇ ਹਾਂ ਕਿ ਬਿਜ਼ਨਸ ਦੇ ਤੌਰ 'ਤੇ ਜਿਹੜਾ goat farm ਹੈ ਉਸਨੂੰ ਲੈ ਕੇ ਆਈਏ। ਅਸੀਂ ਬਾਕੀ ਗੋਟਸ ਦੀ ਰੀਲ ਪਾਉਂਦੇ ਹਾਂ ਸੌਂਗਸ 'ਤੇ।
ਹੂੰ ਬਹੁਤ ਪਿਆਰ ਕਰਦੇ ਤੁਸੀਂ ਬੱਕਰੀਆਂ ਨਾਲ।
ਹਾਂਜੀ। ਜੀ ਸਰ, ਇਹਨਾਂ ਦੇ ਨਾਮ ਵੀ ਰੱਖਦੇ ਹਾਂ। ਜਿਵੇਂ ਸਾਡੇ ਫਾਰਮ ਔਨਲਾਈਨ ਰਜਿਸਟਰ ਨੇ, ਫਾਰਮ ਦੇ ਜਿਹੜੇ ਐਨੀਮਲਸ ਦੇ ਔਨਲਾਈਨ ਰਜਿਸਟਰ ਨੇ, ਟੈਗਿੰਗ ਹੋਈ ਪਈ ਹੈ, ਪਰ ਅਸੀਂ ਉਹਨਾਂ ਦੇ ਨਾਲ ਨਾਲ ਬੱਕਰੀਆਂ ਦੇ ਨਾਮ ਵੀ ਰੱਖਦੇ ਹਾਂ।
ਹੂੰ ਐਂ ਤਾਂ ਨਹੀਂ ਹੁੰਦਾ ਵੀ ਘਰ 'ਚ ਮਾਹੌਲ ਹੀ ਬੱਕਰੀਆਂ ਵਾਲਾ ਹੋ ਗਿਆ ਤਾਂ ਉਹਦੇ 'ਚ ਇਨਵੋਲਵ ਹੋਣ ਲੱਗ ਗਏ, ਕਿ ਆਪਦਾ ਵੀ ਮਨ ਪਹਿਲਾਂ ਸੈਟਅਪ ਕੀਤਾ?
ਸਰ ਪਹਿਲਾਂ ਜਦੋਂ ਅਸੀਂ ਗੋਟਸ ਲੈ ਕੇ ਆਏ ਸੀ, ਇੱਕ ਤਰ੍ਹਾਂ ਦਾ ਮਾਹੌਲ ਹੋ ਗਿਆ ਸੀਗਾ।
ਹੂੰ
ਜਦੋਂ ਦੁੱਧ ਮਿਲਕਿੰਗ ਕਰਦੇ ਸੀ, ਅਸੀਂ ਵੀ ਸਿੱਖੀ ਹੌਲੀ ਹੌਲੀ ਮਿਲਕਿੰਗ ਕਰਨਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬੱਚੇ ਹੋਏ, ਫਿਰ ਤਾਂ ਹੋਰ ਲਗਾਵ ਹੋ ਗਿਆ।
ਹੂੰ
ਤਾਂ ਹੁਣ ਤਾਂ ਸਰ ਸਾਡੇ ਫਾਰਮ 'ਤੇ ਹੀ ਨੇ ਜਿਹੜੇ ਐਨੀਮਲਸ ਨੇ, ਪਹਿਲਾਂ ਘਰ ਦੀ ਛੱਤ 'ਤੇ ਹੁੰਦੇ ਸੀਗੇ।
ਹੂੰ
ਤਾਂ ਪਹਿਲਾਂ ਸੀਗਾ ਮਾਹੌਲ, ਤਾਂ ਹੁਣ ਫਾਰਮ 'ਤੇ ਹੀ ਹੈ ਸਾਰੇ ਜਾਨਵਰ।
ਕਿੱਥੋਂ ਆਏ, ਮੰਮਾ ਤੋਂ ਜਾਂ ਪਾਪਾ ਤੋਂ ਕੀ ਐਂ ਕੀ ਲੱਗਦਾ ਵੀ ਇਹੋ ਜਿਹਾ ਬੂਸਟ ਆਉਂਦਾ ਕਿੱਥੋਂ ਆ? ਸਾਰਾ ਦਿਨ ਕੰਮ ਕਰਨਾ, ਪੜ੍ਹਨਾ ਵੀ ਆ, ਤੁਸੀਂ ਪੜ੍ਹਾਈ 'ਚ ਵੀ ਟੌਪਰ ਆ, ਹਨਾ?
ਜੀ ਸਰ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਕਿਵੇਂ ਮੇਨਟੇਨ ਕਰਦੇ ਆ? ਜਿਵੇਂ ਹੁਣ ਤੁਹਾਡਾ ਤੁਹਾਡਾ ਰੈਂਕ ਵੀ ਆਇਆ ਚ ਅੱਛੀ ਅੱਛੇ ਨੰਬਰਾਂ 'ਤੇ ਤੁਸੀਂ ਪਾਸ ਹੋਏ ਆ, ਹਨਾ, ਤੇ ਸਾਰਾ ਦਿਨ ਫਾਰਮ 'ਤੇ ਵੀ ਕੰਮ ਕਰਨਾ, ਇਹ ਬੂਸਟਿੰਗ ਕਿੱਥੋਂ?
ਸਰ, ਪਹਿਲਾਂ ਤਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਛੋਟੇ ਹੁੰਦੇ ਤੋਂ ਹੀ ਸਾਨੂੰ ਮਤਲਬ ਇੱਦਾਂ ਦੀ ਕੰਮ ਕਰਨ ਦੀ ਲਗਨ ਲੱਗ ਗਈ ਸੀ ਕਿ ਸਾਡੇ ਦੋਨਾਂ 'ਚ ਇਹ ਕੁਆਲਿਟੀ ਆ ਵੀ ਜਿਹੜਾ ਕੰਮ ਇੱਕ ਵਾਰੀ ਫੜ ਲਈਏ, ਜਦ ਤੱਕ ਉਹ ਸਫਲ ਨਹੀਂ ਹੁੰਦਾ ਛੱਡਦੇ ਨਹੀਂ ਹੈਗੇ।
ਹੂੰ ਹਾਂ।
ਵੀ ਇਹ ਮਨਜ਼ੂਰ ਨਹੀਂ ਹੈ ਵੀ ਅਸੀਂ ਫੇਲ ਹੋ ਗਏ, ਪੂਰੀ ਕੋਸ਼ਿਸ਼ ਕਰਨੀ ਹੈ ਵੀ ਉਹ ਕੰਮ ਸਫਲ ਹੋ ਜੇ।
ਹੂੰ
ਬਾਕੀ ਜੇ ਫੇਲ ਹੋ ਗਏ ਫਿਰ ਉਹ ਚਲੋ ਰੱਬ ਦੀ ਮਰਜ਼ੀ, ਵੀ ਇੱਕ ਵਾਰ ਤਾਂ ਅਸੀਂ ਪੂਰੀ ਕੋਸ਼ਿਸ਼ ਕਰਨੀ ਆ।
ਹੂੰ
ਹੁਣ ਜਦੋਂ ਛੋਟੇ ਹੁੰਦੇ ਤੋਂ ਸਾਨੂੰ ਆਦਤ ਪੈ ਗਈ, ਹੁਣ ਹੌਲੀ ਹੌਲੀ ਜਦੋਂ ਫਿਊਚਰ ਟਾਈਕੂਨਸ ਤੁਹਾਨੂੰ ਦੱਸਿਆ ਹੋਇਆ ਸੀ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ, ਮੈਂ ਪਾਰਟੀਸਪੇਟ ਕੀਤਾ ਸੀ, ਉਸ 'ਚ ਵੀ ਮੈਂ ਫਸਟ ਆਈ ਸੀ, ਮੈਨੂੰ ਫਿਫਟੀ ਵਨ ਥਾਊਸੈਂਡ ਦਾ ਕੈਸ਼ ਪ੍ਰਾਈਜ਼ ਮਿਲਿਆ ਸੀ ਡੀ ਸੀ ਮੈਮ ਪਟਿਆਲਾ ਵੱਲੋਂ।
ਹੂੰ ਹੂੰ
ਤਾਂ ਉਦੋਂ ਬੂਸਟ ਹੋਇਆ ਵੀ ਸਾਨੂੰ ਇੰਨਾ ਵਧੀਆ ਪ੍ਰਾਈਜ਼ ਮਿਲਿਆ ਵੀ ਅਸੀਂ ਹੋਰ ਕੰਮ ਕਰੀਏ।
ਹੂੰ
ਹੁਣ ਹੌਲੀ ਹੌਲੀ ਜਿਵੇਂ ਵਾਈ ਵੀਡੀਓਜ਼ ਹੋ ਬਣ ਰਹੀਆਂ ਨੇ, ਲੋਕ ਕਮੈਂਟ ਕਰ ਰਹੇ ਨੇ, ਮਤਲਬ ਬਹੁਤ ਅੱਛੇ ਤਰੀਕੇ ਨਾਲ ਐਪਰੀਸ਼ੀਏਟ ਕਰ ਰਹੇ ਨੇ, ਫੋਨ ਆਉਂਦੇ ਨੇ, ਮਤਲਬ ਹੋਰ ਬਾਹਰੋਂ ਬਾਹਰੋਂ ਫੋਨ ਆਉਂਦੇ ਨੇ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਫੋਨ ਆਉਂਦੇ ਨੇ ਵੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਬਾਕੀ ਉੱਧਰੋਂ ਬੂਸਟ ਮਿਲਦਾ।
ਹੂੰ ਮੈਨੂੰ ਤਾਂ ਅੱਜ ਕੱਲ੍ਹ ਜਾਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਜਿਹੜੀ ਮੰਮੀਆਂ ਕਹਿ ਦਿੰਦੀਆਂ ਹੁੰਦੀਆਂ ਕਿ ਨਾ ਪੁੱਤ ਗਰਮੀ ਬਹੁਤ ਆ, ਤੂੰ ਨਾ ਬਾਹਰ ਜਾ, ਗਰਮੀ ਬਹੁਤ ਆ, ਤੂੰ ਕੀ ਲੈਣਾ ਇਹ ਕੰਮ ਤੋਂ। ਤੁਸੀਂ ਪੰਤਾਲੀ ਡਿਗਰੀ 'ਚ ਵੀ ਸਾਰਾ ਚਾਰਾ ਵੀ ਪਾ ਕੇ ਹਟੇ ਆ, ਧਾਰਾਂ ਵੀ ਚੋ ਕੇ ਹਟੇ ਆ, ਫਿਰ ਮਾਤਾ ਹੁਣੀ ਕਹਿੰਦੀ ਨਹੀਂ ਵੀ ਗਰਮੀ ਬਹੁਤ ਆ, ਮੰਨਤ ਘਰੇ ਆ ਜਾ?
ਉਹ ਮੰਮਾ ਕਹਿੰਦੇ ਤਾਂ ਹੈ ਵੀ ਜਿਵੇਂ ਹੁਣ ਆਪਾਂ ਇਸ ਇਹ ਵਾਲੇ ਜ਼ਮਾਨੇ ਦੇ ਵਿੱਚ ਤਾਂ ਹੋਰ ਬਹੁਤ ਤਰੀਕੇ ਦੇ ਪ੍ਰੀਕੋਸ਼ਨਸ ਰੱਖ ਸਕਦੇ, ਜਿਵੇਂ ਫੁੱਲ ਬਾਜੂ ਪਾ ਲਓ।
ਹੂੰ ਬੀਬੀ ਕਈ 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 ਮੰਮੀਆਂ ਕਹਿ ਦਿੰਦੀਆਂ ਨਾ ਨਾ ਏਸੀ ਚੋਂ ਬਾਹਰ ਨਾ ਜਾਈਂ, ਬਾਹਰ ਗਰਮੀ ਬਹੁਤ ਆ।
ਫਿਰ ਉਹਦੇ ਨਾਲ ਕੀ ਹੁੰਦਾ ਜੀ, ਬੱਚੇ ਸੋਹਲ ਬਣ ਜਾਂਦੇ ਨੇ, ਅੱਗੇ ਜਾ ਕੇ ਕੰਮ ਨਹੀਂ ਕਰ ਸਕਦੇ।
ਹੂੰ
ਸਾਡੇ ਮੰਮਾ ਪਾਪਾ ਇੱਦਾਂ ਦੇ ਆ ਵੀ ਪੂਰਾ ਪੂਰੇ ਤਰੀਕੇ ਨਾਲ ਕੰਮ ਕਰੋ, ਪਰ ਓਨਾ ਕੁ ਕਰੋ ਵੀ ਤੁਹਾਡੀ ਸਿਹਤ ਵੀ ਨਾ ਵਿਗੜੇ, ਵੀ ਤਾਂ ਕਿ ਕੱਲ੍ਹ ਨੂੰ ਵੀ ਤੁਸੀਂ ਕਰ ਸਕੋ ਆਪਣੀ ਮਿਹਨਤ।
ਹੂੰ
ਤਾਂ ਗਰਮੀ ਤੋਂ ਬਚਣ ਦੇ ਬਹੁਤ ਸਾਰੇ ਤਰੀਕੇ ਨੇ, ਤਾਂ ਮੰਮਾ ਉਹ ਦੱਸਦੇ ਹੁੰਦੇ ਨੇ ਵੀ ਜਿਵੇਂ ਟੋਪੀ ਪਾ ਲਓ, ਚੁੰਨੀ ਲੈ ਲਓ, ਗਿੱਲੀ ਚੁੰਨੀ ਲੈ ਲਓ, ਵੀ ਨਹੀਂ ਸਰ ਗਰਮੀ ਨਹੀਂ ਲੱਗੇਗੀ।
ਹੂੰ ਹੂੰ
ਬਾਕੀ ਸ ਇੰਨਾ ਮਤਲਬ ਸਰੀਰ ਪੱਕ ਚੁੱਕਿਆ ਕਿ ਹੁਣ ਇੰਨੀ ਜ਼ਿਆਦਾ ਮਹਿਸੂਸ ਹੁੰਦੀ ਨਹੀਂ।
ਕਿੰਨਾ ਕੁ ਲਾਭ ਤੁਹਾਨੂੰ ਲੱਗਦਾ ਵੀ ਕਿੰਨੀ ਕੁ ਕਮਾਈ ਕਰ ਲਈ ਹੋਊਗੀ ਤੁਸੀਂ, ਲੱਗਦਾ ਵੀ ਜਦੋਂ ਦਾ ਫਾਰਮ ਖੋਲ੍ਹ ਲਿਆ ਵੀ ਇਹ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਵੀ ਤੁਹਾਨੂੰ ਫਾਇਦਾ ਹੋਇਆ? ਕਦੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਪਹਿਲਾਂ ਜਦੋਂ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਸਾਨੂੰ ਇੰਨਾ ਨਹੀਂ ਪਤਾ ਸੀ ਕਿਉਂਕਿ ਬੱਚੇ ਸੀ ਅਸੀਂ।
ਹੂੰ
ਉਦੋਂ ਪਹਿਲੇ ਸਾਲ ਜਦੋਂ ਸਾਡੇ ਕੋਲ ਪੰਦਰਾਂ ਵੀਹ ਫੀਮੇਲ ਹੋ ਗਈਆਂ ਸੀ, ਉਦੋਂ ਜਦੋਂ ਉਹਨਾਂ ਨੇ ਬੱਚੇ ਦਿੱਤੇ, ਸਰਦੀਆਂ ਦਾ ਮੌਸਮ ਆਇਆ, ਉਦੋਂ ਫਿਰ ਕਿਉਂਕਿ ਇੱਕਦਮ ਮੌਸਮ ਚੇਂਜ ਹੋ ਗਿਆ, ਬੱਕਰੀ ਇੱਕਦਮ ਮੌਸਮ ਚੇਂਜ ਨਹੀਂ ਝੱਲਦੀ, ਤਾਂ ਉਹਨੂੰ ਮਤਲਬ ਤਰਪਾਲਾਂ ਤਰਪੂਲਾਂ ਲਾ ਕੇ ਉਹਨੂੰ ਸੇਫ ਰੱਖਣਾ ਪੈਂਦਾ, ਤਾਂ ਸਾਨੂੰ ਹਾਂ, ਨਮੋਨੀਆ ਦੀ ਹੋਈ ਸੀ ਦੋ ਤਿੰਨ ਬੱਚਿਆਂ ਨੂੰ ਵੀ, ਮਤਲਬ ਰਾਤੋਂ ਰਾਤ ਡੈਥ ਹੋ ਗਈ ਸੀ, ਤੇ ਕਾਫੀ ਉਦੋਂ ਮਨ ਖਰਾਬ ਹੋਇਆ ਸੀ।
ਨਮੂਨੀਆ ਦੀ ਸ਼ਿਕਾਇਤ ਹੋ ਜਾਂਦੀ ਹੈ ਇਹਨਾਂ ਨੂੰ? ਹੂੰ
ਫਿਰ ਹੌਲੀ ਹੌਲੀ ਜਦੋਂ ਅਸੀਂ ਸਿੱਖਿਆ ਨਾ, ਫਿਰ ਹੁਣ ਹੁਣ ਐਸੀ ਕੋਈ ਸ਼ਿਕਾਇਤ ਨਹੀਂ ਹੈ। ਜਿਵੇਂ ਹੁਣ ਪਿਛਲੇ ਸਾਲ ਜਿਹੜਾ ਲੋਟ ਆਇਆ ਸੀ ਅਤੇ ਇਸ ਸਾਲ ਦਾ ਲੋਟ, ਕਿਸੇ ਵਿੱਚ ਕੋਈ ਮੋਰਟੈਲਿਟੀ ਨਹੀਂ ਹੋਈ।
ਹੂੰ ਸਾਰਾ ਕੁਝ ਸਹੀ ਹੈ।
ਹੂੰ ਹੁਣ ਮਤਲਬ ਹੌਲੀ ਹੌਲੀ ਤਜਰਬਾ ਗੇਨ ਹੋ ਰਿਹਾ, ਐਕਸਪੀਰੀਅੰਸ ਹੋ ਰਿਹਾ।
ਮੰਨਤ ਕੀ ਸੋਚਦੀ ਆ ਵੀ ਪੜ੍ਹਨਾ ਵੀ ਆ, ਫਾਰਮ ਪ੍ਰਤੀ ਕੀ ਸੋਚਦੀ, ਕੀ ਕੀ ਬਣਾਉਣਾ ਚਾਹੁੰਦੀ ਫਾਰਮ ਤੇ?
ਸਰ, ਪੜ੍ਹਨਾ ਤਾਂ ਹੁਣ ਹਰ ਬੱਚੇ ਲਈ ਮਸਟ ਹੀ ਹੈ ਵੀ ਪੜ੍ਹਨਾ ਤਾਂ ਇੱਕ ਪਹਿਲਾ ਸਭ ਤੋਂ ਪਹਿਲੀ ਪ੍ਰਾਇਓਰਿਟੀ ਆ ਜਾਂਦੀ ਹੈ।
ਹੂੰ, ਬਿਲਕੁਲ।
ਦੂਜਾ ਵੀ ਪੜ੍ਹ ਕੇ ਆਪਾਂ ਕਰਨਾ ਕੀ ਹੈ, ਵੀ ਬੜੇ ਹੋ ਕੇ ਨੌਕਰੀ ਕਰ ਲਾਂਗੇ, ਸਰਕਾਰੀ ਕਰ ਲਾਂਗੇ ਵੱਧ ਤੋਂ ਵੱਧ।
ਹੂੰ
ਤੀਸਰੀ ਗੱਲ ਜਿਹੜਾ ਕੋਈ ਕੋਈ ਸੋਚਦਾ ਵੀ ਉਹ ਹੁੰਦੇ ਵੀ ਆਪਾਂ ਬਿਜ਼ਨਸ ਕਰਾਂਗੇ, ਜੋ ਕਿ ਮੈਂ ਬਹੁਤ ਖੁਸ਼ ਹਾਂ ਵੀ ਸਾਡੀ ਫੈਮਿਲੀ ਦੇ ਵਿੱਚ ਐਵੇਂ ਸੋਚਿਆ ਗਿਆ ਵੀ ਬਿਜ਼ਨਸ ਕਰਾਂਗੇ, ਕਿਉਂਕਿ ਜਿਹੜੀ ਹਾਂ ਆਪ ਦਾ ਕਾਰੋਬਾਰ ਕਰਾਂਗੇ, ਕਿਉਂਕਿ ਜਿਹੜੀ ਨੌਕਰੀ ਹੈ ਜੇ ਤੁਸੀਂ ਰੋਜ਼ ਜਾਓਗੇ ਤਾਂ ਤੁਹਾਨੂੰ ਤਨਖਾਹ ਮਿਲੇਗੀ।
ਹੂੰ ਆਪਦਾ ਆਪਦਾ ਕੰਮ ਕਰਨਾ। ਹੂੰ
ਬਿਜ਼ਨਸ ਦੇ ਵਿੱਚ ਤੁਸੀਂ ਇੱਕ ਵਾਰ ਇਨਵੈਸਟ ਕਰਤਾ ਤਾਂ ਉਹਦੇ 'ਚ ਤੁਹਾਨੂੰ, ਤੁਸੀਂ ਠੀਕ ਹੋ ਨਹੀਂ ਠੀਕ ਹੋ, ਤੁਹਾਨੂੰ ਤਨ ਮਤਲਬ ਜਿਹੜਾ ਉਹ ਹੈ ਇਨਕਮ ਟਰਨਓਵਰ ਉਹ ਮਿਲ ਹੀ ਜਾਏਗੀ।
ਇਨਕਮ ਆਈ ਜਾਊਗੀ। ਹੂੰ
ਤਾਂ ਬਿਜ਼ਨਸ ਦੇ ਵਿੱਚ ਇਹ ਵੀ ਨਹੀਂ ਵੀ ਤੁਸੀਂ ਕਿਸੇ ਦੇ ਹੋਰ ਦੇ ਹੁਕਮ ਦੇ ਅਨੁਸਾਰ ਕੰਮ ਕਰੋਗੇ, ਆਪਣੀ ਮਰਜ਼ੀ ਦੇ ਮਾਲਕ। ਤਾਂ ਬਿਜ਼ਨਸ ਇੱਕ ਬਹੁਤ ਵਧੀਆ ਤਰੀਕਾ ਆ। ਮੈਨੂੰ ਵੀ ਅੱਛਾ ਲੱਗਦਾ ਵੀ ਮੈਂ ਪੜ੍ਹਾਈ ਤਾਂ ਕਰ ਹੀ ਰਹੀ ਹਾਂ, ਪਰ ਨਾਲ ਇੱਕ ਐਕਸਟਰਾ ਆਰਡੀਨਰੀ ਚੀਜ਼ ਕਰ ਰਹੀ ਹਾਂ ਜੋ ਹਰ ਬੱਚਾ ਨਹੀਂ ਕਰਦਾ।
ਹੂੰ ਇਕਨੂਰ, ਕੰਮ ਜ਼ਿਆਦਾ ਫਿਰ ਐਂ ਤਾਂ ਨਹੀਂ ਹੈ ਵੀ ਕੰਮ ਵੰਡਿਆ ਹੋਇਆ ਜਾਂ ਆਪ ਕੰਮ ਵੱਧ ਕਰਨਾ ਪੈਂਦਾ, ਵੀ ਛੋਟੀ ਹੈ ਵੀ ਆਹ ਵੀ ਕਰ ਲਾ, ਆਹ ਵੀ ਕਰ ਲਾ, ਆਹ ਵੀ ਕਰ ਲਾ, ਐਂ ਤਾਂ ਨਹੀਂ ਹੁੰਦਾ?
ਨਹੀਂ ਸਰ, ਜਦੋਂ ਸਵੇਰੇ ਉੱਠ ਆਉਂਦੇ ਹਾਂ ਤਾਂ ਅਸੀਂ ਵੰਡਿਆ ਹੋਇਆ ਵੀ ਮੈਨੇ ਝਾੜੂ ਲਾਉਣਾ, ਇਹਨਾਂ ਨੇ ਮਿਲਕਿੰਗ ਕਰਨੀ ਹੈ, ਬਾਕੀ ਜਿਹੜੇ ਮੰਮਾ ਨੇ ਉਹਨਾਂ ਨੇ ਦੇਖਣਾ ਹੈ ਵੀ ਜਾਨਵਰਾਂ ਦੀ ਸਿਹਤ ਠੀਕ ਹੈ।
ਹੂੰ ਹੂੰ
ਅਤੇ ਇਸ ਤਰੀਕੇ ਨਾਲ ਸਾਡੀ ਸਰ ਸ਼ਿਕਾਇਤ ਨਹੀਂ ਹੋਈ ਇੱਕ ਦੂਜੇ ਤੋਂ ਕੰਮ ਦੇ ਪ੍ਰਤੀ।
ਵੰਡ ਕੇ ਕੰਮ ਕਰ ਲੈਂਦੇ
ਹਾਂਜੀ।
ਹੂੰ।
ਆ। ਮੈਨੂੰ ਤਾਂ ਇਹ ਬਹੁਤ ਹੁੰਦਾ ਵੀ ਕੰਮ ਤਾਂ ਸਾਰੇ ਸ਼ੁਰੂ ਕਰ ਲੈਂਦੇ ਨੇ, ਪਰ ਉਹਦੇ 'ਚ ਐਂ ਹੁੰਦਾ ਵੀ ਹੱਥੀਂ ਕੰਮ ਨਹੀਂ ਕਰਦੇ, ਲੇਬਰ ਰੱਖ ਲੈਂਦੇ ਨੇ, ਵੀ ਬੰਦੇ ਰੱਖ ਲਓ ਪੰਜ ਸੱਤ, ਕੋਈ ਮਿਲਕਿੰਗ ਕਰੂਗਾ, ਕੋਈ ਤੜਕੇ ਆ ਕੇ ਫਾਰਮ ਖੋਲੂਗਾ, ਕਿਸੇ ਨੇ ਪਾਣੀ ਦਾ ਸਾਰਾ ਕੁਝ ਕਰਨਾ। ਇਹਦੇ 'ਚ ਨੁਕਸਾਨ ਹੋ ਜਾਂਦਾ, ਪੈਸੇ ਪੂਸਿਆਂ ਦਾ ਵੇਸਟਿੰਗ ਹੁੰਦੀ ਇਹਦੀ?
ਸਰ, ਸ਼ੁਰੂ ਸ਼ੁਰੂ 'ਚ ਤਾਂ ਹੋ ਜਾਂਦਾ, ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ, ਅਸੀਂ ਸਭ ਤੋਂ ਪਹਿਲਾਂ ਖੁਦ ਕੰਮ ਕੀਤਾ, ਖੁਦ ਸਿੱਖਿਆ ਸਾਰਾ ਕੁਛ, ਤਾਂ ਕਿ ਅੱਗੇ ਜੋ ਅਸੀਂ ਲੇਬਰ ਰੱਖੀ ਉਹਨੂੰ ਵੀ ਸਿਖਾ ਸਕੀਏ, ਕਿਉਂਕਿ ਹੁਣ ਟ੍ਰੇਨਡ ਲੇਬਰ ਮਿਲਣਾ ਥੋੜ੍ਹਾ ਮੁਸ਼ਕਿਲ ਹੋ ਗਿਆ।
ਹੂੰ ਹੂੰ
ਜ਼ਿਆਦਾਤਰ ਲੋਕ ਆਪਣਾ ਆਪਣਾ ਕੰਮ ਕਰਦੇ ਨੇ, ਕੰਮਾਂ 'ਚ ਨਹੀਂ ਪੈਂਦੇ। ਤਾਂ ਸਭ ਤੋਂ ਪਹਿਲਾਂ ਅਸੀਂ ਖੁਦ ਸਿੱਖਿਆ। ਜਿਵੇਂ ਕਿ ਹੁਣ ਸਟੋਕ ਵੱਧਦਾ, ਜਿਵੇਂ ਹੁਣ ਢਾਈ ਸੌ ਤਿੰਨ ਸੌ ਬੱਕਰੀਆਂ ਨੇ, ਉਹਨਾਂ ਨੂੰ ਇੱਕ ਬੰਦਾ ਨਹੀਂ ਸਾਂਭ ਸਕਦਾ, ਫਿਰ ਉਸ ਕੇਸ ਦੇ ਵਿੱਚ ਆਪਾਂ ਨੂੰ ਲੇਬਰ ਰੱਖਣੀ ਪੈਂਦੀ ਹੈ।
ਹੂੰ ਹੂੰ
ਪਰ ਜੇ ਜੇ ਪਹਿਲਾਂ ਆਪਾਂ ਖੁਦ ਕੰਮ ਕਰਦੇ ਹਾਂ, ਫਿਰ ਆਪਣੇ ਫੇਲ ਹੋਣ ਦੇ ਚਾਂਸਿਸ ਬਹੁਤ ਘੱਟ ਹੁੰਦੇ ਨੇ। ਵੀ ਜਿਵੇਂ ਨਹੀਂ ਤਾਂ ਆਪਾਂ ਲੇਬਰ ਨੂੰ ਹੀ ਕਹੀ ਜਾਵਾਂਗੇ ਤੂੰ ਐਂ ਕਰ ਲਾ, ਤੂੰ ਐਂ ਕਰ ਲਾ, ਉਹਨੂੰ ਜਦੋਂ ਸਮਝ ਹੀ ਨਹੀਂ ਲੱਗ ਰਹੀ ਬੱਕਰੀ ਬਿਮਾਰ ਆ, ਉਹਨੂੰ ਦੇਖਣਾ ਹੀ ਨਹੀਂ ਆ ਰਿਹਾ ਵੀ ਇਹਨੂੰ ਹੋਇਆ ਕੀ ਆ, ਅਤੇ ਉਹਨੇ ਆਪਾਂ ਨੂੰ ਕਹਿ ਤਾ ਵੀ ਹਾਂ ਠੀਕ ਹੈ, ਤਾਂ ਆਪਾਂ ਨੂੰ ਤਾਂ ਐਂ ਵੀ ਉਹ ਠੀਕ ਹੈ, ਪਰ ਅਗਲੇ ਦਿਨ ਉਹਦੀ ਡੈਥ ਹੋ ਗਈ ਤਾਂ ਆਪਾਂ ਨੂੰ।
ਹੂੰ ਹੂੰ ਪਹਿਲਾਂ ਕੰਮ ਸ਼ੁਰੂ ਕਰਨਾ ਚਾਹੀਦਾ ਮੰਨਤ, ਜਾਂ ਤੁਹਾਨੂੰ ਲੱਗਦਾ ਵੀ ਜਿਵੇਂ ਜਿਵੇਂ ਕੰਮ ਚੱਲੀ ਜਾਂਦਾ ਉਵੇਂ ਬੰਦਾ ਨਾਲ ਨਾਲ ਸਿੱਖੀ ਜਾਂਦਾ ਰਹਿੰਦਾ? ਕਈ ਬੰਦੇ ਨੂੰ ਇਹ ਹੁੰਦੀ ਵੀ ਪਹਿਲਾਂ ਟ੍ਰੇਨਿੰਗ ਲੈ ਲਈਏ ਪਰਫੈਕਟ, ਫਿਰ ਕੰਮ ਸ਼ੁਰੂ ਕਰੀਏ।
ਟ੍ਰੇਨਿੰਗ ਤਾਂ ਸਰ ਲੈਣੀ ਓ ਚਾਹੀਦੀ ਹੈ। ਕੰਮ ਸ਼ੁਰੂ, ਕੋਈ ਵੀ ਕੰਮ ਹੋਵੇ ਨਾ, ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਟ੍ਰੇਨਿੰਗ ਤਾਂ ਲੈਣੀ ਚਾਹੀਦੀ ਹੈ। ਜੇ ਹੁਣ ਅਸੀਂ ਕੰਮ ਜਦੋਂ ਸ਼ੁਰੂ ਕਰਿਆ, ਜਦੋਂ ਅਸੀਂ ਸਾਡੇ ਅਸੀਂ ਆਪਣੇ ਨਿੱਜੀ ਪਰਪਸ ਵਾਸਤੇ ਬੱਕਰੀ ਲਿਆਂਦੀ ਸੀ, ਉਸ ਤੋਂ ਬਾਅਦ ਜਦੋਂ ਅਸੀਂ ਕੰਮ ਸ਼ੁਰੂ ਕਰਿਆ ਤਾਂ ਜਿਹੜੇ ਸਾਡੇ ਮਦਰ ਹੈ ਉਹਨਾਂ ਨੇ ਟ੍ਰੇਨਿੰਗ ਲਈ ਸੀ, ਜਿਹੜੀ ਗੌਰਮੈਂਟ ਵੱਲੋਂ ਮਿਲਦੀ ਹੈ, ਦੋ ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਉਹਨਾਂ ਨੇ ਲਿੱਤੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ।
ਹੂੰ ਹੂੰ
ਤਾਂ ਜਦੋਂ ਹੌਲੀ ਹੌਲੀ ਸਾਡੇ ਕੋਲ ਸਟੋਕ ਵਧਣਾ ਸ਼ੁਰੂ ਹੋ ਗਿਆ, ਉਹਨਾਂ ਕੋਲ ਟ੍ਰੇਨਿੰਗ ਸੀ, ਉਹਨਾਂ ਨੇ ਮਤਲਬ ਦੇਖਣਾ ਸ਼ੁਰੂ ਕਰਤਾ, ਤਾਂ ਉਹਨਾਂ ਤੋਂ ਹੌਲੀ ਹੌਲੀ ਸਾਨੂੰ ਸਮਝ ਆਉਣ ਲੱਗ ਗਈ।
ਹੂੰ
ਮਤਲਬ ਸਾਨੂੰ ਇੰਨੀ ਸਮਝ ਆ ਚੁੱਕੀ ਹੈ ਵੀ ਅਸੀਂ ਟ੍ਰੇਨਿੰਗ ਦੇ ਸਕਦੇ ਹਾਂ। ਅਸੀਂ ਆਪਣੇ ਫਾਰਮ 'ਤੇ ਹਰ ਮਹੀਨੇ ਟ੍ਰੇਨਿੰਗ ਦਿੰਦੇ ਹਾਂ।
ਹੂੰ ਆਉਂਦੇ ਨੇ ਤੁਹਾਡੇ ਕੋਲ ਲੋਕ?
ਹਾਂਜੀ, ਦੋ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਅਤੇ ਉਸ 'ਚੋਂ ਇੱਕ ਦਿਨ ਦੀ ਅਕੋਮੋਡੇਸ਼ਨ ਹੁੰਦੀ ਹੈ, ਰਹਿਣ ਸਹਿਣ ਦਾ ਪ੍ਰਬੰਧ, ਦੋ ਦਿਨ ਦਾ ਆਪਣਾ ਸਵੇਰੇ ਸ਼ਾਮ ਦਾ ਖਾਣਾ ਹੁੰਦਾ, ਦੁਪਹਿਰ ਦਾ ਚਾਹ ਵਗੈਰਾ ਸਾਰਾ ਕੁਛ ਉਹਦੇ ਵਿੱਚ ਹੁੰਦਾ ਆ।
ਹੂੰ ਇਹਦੇ 'ਚ ਕੀ ਲੱਗਦਾ ਵੀ ਬਹੁਤ ਸਾਰੇ ਨੇ ਮੰਨਤ ਲੋਕ ਵੀ ਜਿਹੜੇ ਆਪਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਇਨਵੈਸਟਮੈਂਟ ਕਿੰਨੀ ਕੁ ਚਾਹੀਦੀ ਆ?
ਇਨਵੈਸਟਮੈਂਟ ਸਰ ਉਹ ਤਾਂ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੀ ਬਰੀਡ ਲੈਂਦੇ ਹਾਂ, ਠੀਕ ਹੈ, ਅਤੇ ਕੀ
ਸਟਾਰਟ ਸਟਾਰਟ ਕਿੰਨੇ ਤੋਂ ਕਰ ਸਕਦੇ ਆਪਾਂ?
ਸਟਾਰਟ ਸਰ ਆਪਾਂ ਵੈਸੇ ਤਾਂ ਜਿਵੇਂ ਅਸੀਂ ਇੱਕ ਬੱਕਰੀ ਤੋਂ ਕੀਤੀ ਹੈ, ਅਗਰ ਤੁ ਸਾਡਾ ਤਾਂ ਨਿੱਜੀ ਪਰਪਸ ਸੀ।
ਇੱਕ ਬੱਕਰੀ ਤੋਂ ਹੁਣ ਤੁਹਾਡੇ ਕੋਲੇ ਕਿੰਨੇ ਜਾਨਵਰ ਆ?
ਸਾਡੇ ਕੋਲ ਸਰ ਇੱਕ ਬੱਕਰੀ ਤੋਂ ਤਕਰੀਬਨ ਸੌ ਜਾਨਵਰ ਹੋ ਚੁੱਕੇ ਸੀ। ਉਸ ਤੋਂ ਬਾਅਦ ਅਸੀਂ ਉਹਨਾਂ 'ਚੋਂ ਕੁਝ ਕੁ ਸੈੱਲ ਕਰਤੇ ਸੀ, ਤਾਂ ਹੁਣ ਇਸ ਟਾਈਮ ਸਾਡੇ ਕੋਲ ਪੈਂਹਠ ਸੱਤਰ ਦੇ ਲਗਭਗ ਜਾਨਵਰ ਹੈ।
ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਕਾਫੀ ਸਾਨਨ ਨੇ, ਕੁਛ ਕੁ ਮੇਲ ਨੇ ਅਤੇ ਕੁਛ ਕੁ ਬੱਚੇ ਨੇ।
ਸਾਡੇ ਦਰਸ਼ਕ ਕਹਿੰਦੇ ਹੋਣਗੇ, ਮੰਨਤ ਜਾਂ ਨੂਰ ਕਹਿ ਦਿੰਦੇ ਹੋਣਗੇ ਵੀ ਬੱਕਰੀਆਂ ਰੱਖ ਲਈਆਂ, ਬੱਕਰੀਆਂ 'ਚ ਨਾ ਅੱਜ ਕੱਲ੍ਹ ਆਮਦਨ ਬਹੁਤ ਘੱਟ ਆ, ਆਮਦਨ ਸਲੋ ਬਹੁਤ ਆ, ਕੀ ਲੱਗਦਾ ਹੈ?
ਸਲੋ ਤਾਂ ਸਰ ਕੋਈ ਵੀ ਬਿਜ਼ਨਸ ਆ, ਉਸ 'ਚ ਇਨਵੈਸਟਮੈਂਟ ਤਾਂ ਕਰਨੀ ਪੈਂਦੀ ਹੈ ਸਲੋ। ਜਿਹੜਾ ਬੱਕਰੀ ਪਾਲਣ ਦਾ ਬਿਜ਼ਨਸ ਹੈ ਨਾ, ਉਹਦੇ 'ਚ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਅੱਜ ਬੱਕਰੀ ਰੱਖ ਰਹੇ ਹੋ ਤਾਂ ਕੱਲ੍ਹ ਤੁਹਾਨੂੰ ਆਮਦਨ ਨਹੀਂ ਹੋਏਗੀ, ਤਾਂ ਤੁਹਾਨੂੰ ਇੱਕ ਡੇਢ ਸਾਲ ਤੱਕ ਘੱਟੋ ਘੱਟ ਵੇਟ ਕਰਨਾ ਪਏਗਾ।
ਹੂੰ
ਇਹ ਇੱਕ ਸਲੋ ਬਿਜ਼ਨਸ ਆ, ਪਰ ਜੇ ਇੱਕ ਵਾਰੀ ਚੱਲ ਗਿਆ ਫਿਰ ਤੁਹਾਨੂੰ ਕਮਾਈ ਦਿੰਦਾ ਰਹੇਗਾ।
ਹੂੰ ਹੂੰ
ਕਿਉਂਕਿ ਜਿਹੜੀ ਆਪਣੇ ਮਾਨਸਿਕਤਾ ਹੁੰਦੀ ਹੈ ਲੋਕਾਂ ਦੀ ਵੀ ਉਹਨਾਂ ਨੂੰ ਐਂ ਹੁੰਦਾ ਵੀ ਬੱਕਰੇ ਦਾ ਦੁੱਧ ਤਾਂ ਉਦੋਂ ਵਰਤਣਾ ਜਦੋਂ ਡੇਂਗੂ ਹੋ ਗਿਆ, ਤਾਂ ਇਹ ਨਹੀਂ ਵੀ ਰੋਜ਼-ਰੋਜ਼ ਵਰਤਣਾ।
ਹੂੰ
ਕਿਉਂਕਿ ਇੱਕ ਬੱਕਰੀ ਦਾ ਜਿਹੜਾ ਦੁੱਧ ਆ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਡੇਂਗੂ ਆ ਉਹਨੂੰ ਲੜਨ 'ਚ ਕਿੰਨਾ ਸਹਾਈ ਹੁੰਦਾ, ਹਫ਼ਤੇ ਦੇ ਅੰਦਰ ਅੰਦਰ ਸੈੱਲ ਕਵਰ ਹੋ ਜਾਂਦੇ ਨੇ।
ਹੂੰ
ਤਾਂ ਅਗਰ ਆਪਾਂ ਰੋਜ਼ ਵਰਤੀਏ ਤਾਂ ਡੇਂਗੂ ਹੋਈ ਨਾ।
ਹੂੰ ਹੋਵੇ ਹੀ ਨਾ।
ਅਤੇ ਇਹਦੀ ਮਤਲਬ ਥੋੜ੍ਹੀ ਜਿਹੀ ਪਬਲਿਸਿਟੀ ਦੀ ਲੋੜ ਆ, ਜੇ ਪਬਲਿਸਿਟੀ ਹੋ ਜੇ ਫਿਰ ਮਾਰਕੀਟ ਨਹੀਂ ਬੰਦ ਹੁੰਦੀ। ਤਾਂ ਸਲੋ ਬਿਜ਼ਨਸ ਆ, ਪਰ ਜੇ ਇੱਕ ਵਾਰੀ ਚੱਲ ਜੇ ਫਿਰ ਨਹੀਂ ਬੰਦ ਹੁੰਦਾ।
ਹੂੰ ਕਿ ਜਦੋਂ ਕਰੋਨਾ ਸੀਗਾ ਉਦੋਂ ਵੀ ਲੋਕ ਦੁੱਧ ਲੈਣ ਆਉਂਦੇ ਸੀਗੇ।
ਸਰ, ਕਰੋਨਾ ਦੇ ਵਿੱਚ ਉਦੋਂ ਅਸੀਂ ਇਸ ਨੂੰ ਫਾਰਮ ਦੇ ਅੱਛੇ ਤਰ੍ਹਾਂ ਉਦੋਂ ਮਤਲਬ ਫਾਰਮ ਬਣਾ ਰਹੇ ਸੀਗੇ, ਤਾਂ ਉਦੋਂ ਮਿਲਕ ਅਸੀਂ ਖੁਦ ਪੀ ਰਹੇ ਸੀ, ਸੈੱਲ ਨਹੀਂ ਕਰ ਰਹੇ ਸੀਗੇ।
ਹੂੰ
ਉਦੋਂ ਆਂਢੀ ਗੁਆਂਢੀਆਂ ਨੂੰ ਹੀ ਸੈੱਲ ਕਰ ਰਹੇ ਸੀ।
ਹੂੰ
ਨਹੀਂ, ਕੁਛ ਕੁ ਲੈ ਕੇ ਵੀ ਤਾਂ ਜਾਂਦੇ ਸੀ ਜਿਵੇਂ।
ਜਿਵੇਂ ਨੇੜਲੇ, ਜਿਵੇਂ ਅਸੀਂ ਪਟਿਆਲਾ।
ਰੇਟ ਦਾ ਵੀ ਫਰਕ ਪਾਇਆ ਵੀ ਉਦੋਂ ਉਦੋਂ ਬਹੁਤ ਜ਼ਿਆਦਾ ਲੋੜ ਸੀ ਲੋਕਾਂ ਨੂੰ ਦੁੱਧ ਦੀ। ਉਦੋਂ ਤਾਂ ਅਗਲਾ ਕਹਿੰਦਾ ਵੀ ਸਾਨੂੰ ਭਾਵੇਂ ਦੋ ਹਜ਼ਾਰ ਨੂੰ ਕਿਲੋ ਮਿਲ ਜੇ, ਅਸੀਂ ਦੁੱਧ ਲਵਾਂਗੇ। ਅੱਜ ਦਾ ਰੇਟ ਦਾ ਤੇ ਉਦੋਂ ਦੇ ਰੇਟ ਦਾ ਹੈ ਫਰਕ ਜਾਂ ਕਿ ਉਸੇ ਰੇਟ ਤੇ ਦੇਈ ਜਾਂਦੇ ਤੁਸੀਂ ਦੁੱਧ?
ਨਹੀਂ ਸਰ, ਅਸੀਂ ਰੇਟ ਦਾ ਕਦੇ ਨਹੀਂ ਫਰਕ ਪਾਇਆ ਵੀ ਆਪਾਂ ਅਗਲੇ ਦੀ ਲੋੜ ਨੂੰ ਦੇਖ ਕੇ ਆਪਣੀ ਆਪਣਾ ਉਹ ਵਧਾ ਲਈਏ।
ਹਾਂ।
ਪਰ ਇੱਦਾਂ ਦੀ ਕਮਾਈ ਖਾਣ 'ਚ ਇੰਟਰਸਟਿਡ ਤਾਂ ਹੈ ਨਹੀਂ, ਕਿਉਂਕਿ ਜਿਹੜੀ ਕਮਾਈ ਹੁੰਦੀ ਹੈ ਉਹਦੇ ਨਾਲ ਹੀ ਮਤਲਬ ਆਪਣੇ ਘਰ 'ਚ ਜਿਹੜੀ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ, ਜਿਹੜੀ ਮਿਹਨਤ ਦੀ ਕਮਾਈ ਹੁੰਦੀ ਹੈ।
ਹੂੰ ਹੂੰ
ਤਾਂ ਜ ਜਿਹੜਾ ਰੇਟ ਆ ਉਹੀ ਰੱਖਿਆ ਵੀ ਕਿਸੇ ਦੀ ਮਜਬੂਰੀ ਦੇਖ ਕੇ ਵਧਾਇਆ ਨਹੀਂ। ਹੁਣ ਜਿਹੜਾ ਰੇਟ ਆ ਪਹਿਲਾਂ ਵੀ ਉਹੀ ਸੀ, ਉਹੀ ਰਹਿਣਾ ਆ।
ਹੂੰ
ਬਾਕੀ ਜੇ ਉਰੇ ਖਰਚਾ ਵਗੈਰਾ ਥੋੜ੍ਹਾ ਵੱਧਦਾ ਤਾਂ ਉਹ ਕੁਛ ਕੁ ਹੋ ਸਕਦਾ। ਜਿਵੇਂ ਸਾਡੇ ਤੋਂ ਡਿਲੀਵਰੀ ਲੈਂਦੇ ਨੇ ਤਾਂ ਉਹ ਡਿਲੀਵਰੀ ਚਾਰਜ ਅਸੀਂ ਜ਼ਰੂਰ ਐਕਸਟਰਾ ਲੈਂਦੇ ਹਾਂ, ਪਰ ਬਿਨ ਨਜਾਇਜ਼ ਰੇਟ ਫਿਰ ਉਹ ਨਹੀਂ ਉਹ ਨਹੀਂ ਰੱਖਦੇ।
ਹੂੰ ਤੁਹਾਡਾ ਕੋਈ ਡ੍ਰੀਮ ਫਾਰਮ ਹੋਵੇ ਵੀ ਮੈਂ ਇਹ ਫਾਰਮ ਬਣਾਉਣਾ ਚਾਹੁੰਦੀ ਹਾਂ?
ਸਰ, ਸਾਡਾ ਡਰੀਮ ਇਹੀ ਹੈ ਕਿ ਸਾਡਾ ਹੁਣ ਜਿਵੇਂ ਬਾਹਰਲੀ ਕੰਟਰੀਜ਼ ਦੇ ਵਿੱਚ ਪੂਰੇ ਸਿਸਟਮੈਟਿਕਲੀ ਇਹ ਕੰਮ ਨੂੰ ਕੀਤਾ ਜਾ ਰਿਹਾ, ਮਤਲਬ ਜਿਹੜੇ ਮਿਲਕਿੰਗ ਹੁੰਦੀ ਹੈ ਉਹ ਪੂਰੇ ਇੱਕ ਸਰਕਲ ਹੁੰਦਾ ਜਿਹਦੇ ਵਿੱਚ ਗੋਟਸ ਨੂੰ ਛੱਡ ਦਿੱਤਾ ਜਾਂਦਾ ਅਤੇ ਆਪ ਹੀ ਮਿਲਕਿੰਗ ਹੋ ਜਾਂਦੀ ਹੈ।
ਹੂੰ
ਅਤੇ ਸਾਡਾ ਵੀ ਇਹੀ ਹੈ ਡਰੀਮ ਵੀ ਸਾਡਾ ਵੀ ਐਸੀ ਫਾਰਮ ਹੋਏ ਅਤੇ ਜਿਹੜੀ ਬਰੀਡ ਹੋਏ ਸੈਨਨ ਹੀ ਹੋਵੇ ਅਤੇ ਪੰਜ ਸੌ ਗੋਟਸ ਹੋਣ। ਅਸੀਂ ਇਸ ਲੈਵਲ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਅਸੀਂ ਪੂਰਾ ਇਸ ਦੇ ਵਿੱਚ ਯੋਗਦਾਨ ਕਰ ਰਹੇ ਹਾਂ ਕਿ ਇੰਨਾ ਅਸੀਂ ਕਰ ਸਕੀਏ, ਪੂਰੀ ਇਸਨੂੰ ਉਹ ਦੇ ਰਹੇ ਹਾਂ, ਹੈਲਪ ਕਰ ਰਹੇ ਹਾਂ ਫਾਰਮ ਨੂੰ।
ਹੂੰ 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 ਮੈਨੂੰ ਤਾਂ ਕੀ ਲੱਗਦਾ ਕਿੰਨੀ ਛੇਤੀ ਪੋਸੀਬਿਲਿਟੀ ਹੈ ਇਸ ਫਾਰਮ ਦੀ?
ਸਰ, ਪੂਰੀ ਕੋਸ਼ਿਸ਼ ਕਰ ਰਹੇ ਹਾਂ, ਦੋ ਤੋਂ ਢਾਈ ਸਾਲ ਦੇ ਵਿੱਚ ਤਾਂ ਸਾਨੂੰ ਲੱਗਦਾ ਵੀ ਹੋ ਜਾਏਗਾ, ਕਿਉਂਕਿ ਨਾ ਜਿਹੜੀ ਸਾਨਨ goat ਆ ਉਹ ਬਹੁਤ ਔਖੀ ਮਿਲਦੀ ਹੈ। ਕਿਉਂਕਿ ਜਿਵੇਂ ਆਪਾਂ ਹੋਰ ਬਰੀਡਸ ਦੀ ਗੱਲ ਕਰੀਏ, ਚਲੋ ਬੀਟਲ ਦੀ ਗੱਲ ਕਰ ਲਈਏ, ਬਹੁਤ ਰੇਅਰ ਹੈ।
ਹੂੰ ਇਹ ਬਰੀਡ ਬਹੁਤ ਰੇਅਰ ਆ, ਪੰਜਾਬ 'ਚ ਘੱਟ ਮਿਲਦੀ ਆ।
ਪੰਜਾਬ 'ਚ ਤਾਂ ਸਰ ਤੁਹਾਨੂੰ ਸਾਡੇ ਸਿਵਾ ਕਿਸੇ ਕੋਲ ਨਹੀਂ ਮਿਲੇਗੀ।
ਹੂੰ
ਇੰਡੀਆ ਦੇ ਵਿੱਚ ਵੀ ਇਹਦੇ ਕਾਫੀ ਜਿਹੜੇ ਸਟੋਕਸ ਨੇ ਬਹੁਤ ਘੱਟ ਨੇ।
ਹੂੰ
ਤਾਂ ਐਵੇਂ ਨਹੀਂ ਕਹਿ ਸਕਦੇ, ਜਿਵੇਂ ਮੈਂ ਤੁਹਾਨੂੰ ਕੱਲ੍ਹ ਕਹਿ ਤਾ ਵੀ ਮੈਨੂੰ ਦਸ ਬੱਕਰੀਆਂ ਚਾਹੀਦੀਆਂ, ਵੀ ਮੈਂ ਤੁਹਾਨੂੰ ਲੱਖ ਰੁਪਏ ਨੂੰ ਵੀ ਇੱਕ ਬੱਕਰੀ ਲੈ ਲੂੰਗੀ, ਤਾਂ ਉਹ ਵੀ ਨਹੀਂ ਮਿਲਦੀ, ਵੀ ਕੋਈ ਵੇਚਣ ਨੂੰ ਤਿਆਰ ਨਹੀਂ ਹੈਗਾ।
ਹੂੰ
ਜਿਹਨਾਂ ਕੋਲ ਹੈਗੀ ਆ ਉਹ ਆਪਣਾ ਸਟੋਕ ਵਧਾਉਣ 'ਤੇ ਲੱਗੇ ਹੋਏ ਨੇ।
ਹੂੰ
ਤਾਂ ਇੱਕ ਇੱਕ ਬੱਕਰੀ ਮਸਾਂ ਮਿਲਦੀ ਹੈ ਸਾਨੂੰ ਵੀ, ਇੱਕ ਇੱਕ ਬੱਕਰੀ ਕਿਤੋਂ ਮਿਲ ਗਈ ਜਾਂ ਫਿਰ ਕਿਸੇ ਹੋਰ ਤੋਂ ਲੈ ਲਈ, ਇੱਕ ਇੱਕ ਕਰਕੇ ਇਕੱਠੀ ਕਰੀ ਆ। ਹੁਣ ਸਾਡੇ ਕੋਲ ਜਦੋਂ ਲੈਣ ਆਉਂਦੇ ਨੇ ਤਾਂ ਉਹ ਕਹਿੰਦੇ ਨੇ ਵੀ ਸਾਨੂੰ ਐਂ ਦੇ ਦਿਓ, ਇੰਨੀਆਂ ਦੇ ਦਿਓ। ਅਸੀਂ ਵੀ ਕਹਿ ਦਿੰਦੇ ਵੀ ਸਾਡੇ ਕੋਲ ਨਹੀਂ ਹੈਗੀ, ਵੀ ਜੇ ਵੱਧ ਤੋਂ ਵੱਧ ਇੱਕ ਦੇ ਸਕਦੇ ਹਾਂ, ਫੀਮੇਲ ਤਾਂ ਅਸੀਂ ਵੇਚਦੇ ਹੀ ਨਹੀਂ, ਅਸੀਂ ਸਿਰਫ ਤਿੰਨ ਮਹੀਨੇ ਦੇ ਬੱਚੇ ਵੇਚਦੇ ਹਾਂ।
ਹੂੰ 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 ਜਿਹੜੇ ਤੁਹਾਡੀ ਉਮਰ ਦੇ ਬੱਚੇ ਨੇ, ਜਿਹੜੇ ਤੁਹਾਡੇ ਇੰਟਰਵਿਊ ਸੁਣ ਰਹੇ ਨੇ ਜਾਂ ਸਕੂਲਿੰਗ ਕਰ ਰਹੇ ਨੇ, ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਜਿਹੜੇ ਬੱਚੇ ਸਕੂਲਿੰਗ ਕਰ ਰਹੇ ਨੇ ਉਹਨਾਂ ਨੂੰ ਐਂ ਸੋਚਣਾ ਚਾਹੀਦਾ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਨੌਕਰੀਆਂ ਨੇ ਉਹ ਬਹੁਤ ਘੱਟ ਜਾਣਗੀਆਂ। ਅਤੇ ਆਪਾਂ ਸਾਰੇ ਹੀ ਸੁਣਦੇ ਹਾਂ ਵੀ ਨੌਕਰੀਆਂ ਕਾਫੀ ਘੱਟ ਜਾਣਗੀਆਂ ਅਤੇ ਲੋਕਾਂ ਵਿੱਚ ਜਿਹੜੀ ਪੜ੍ਹੀ ਲਿਖੀ ਬੇਰੁਜ਼ਗਾਰੀ ਆ ਉਹ ਵਧੇਗੀ, ਕਿਉਂਕਿ ਸਾਰੇ ਜਿਵੇਂ ਆਪਾਂ ਐਜੂਕੇਸ਼ਨ ਲੈਂਦੇ ਹਾਂ, ਪਲੱਸ ਟੂ ਕਰ ਲੈਂਦੇ ਹਾਂ, ਵੱਧ ਤੋਂ ਵੱਧ ਆਪਾਂ ਗ੍ਰੈਜੂਏਟ ਹੋ ਜਾਂਦੇ ਹਾਂ, ਤਾਂ ਜਿਹੜਾ ਬੰਦਾ ਉਹ ਮਤਲਬ ਇੱਕ ਕਲਰਕ ਲੱਗਣ ਜੋਗਾ ਜਾਂ ਉਸ ਤੋਂ ਵੱਧ ਹੋ ਜਾਂਦਾ।
ਹੂੰ ਹੂੰ ਹੂੰ
ਪਰ ਜਿਹੜਾ ਇਹ ਵਾਲਾ ਕੰਮ ਆ, ਮਿਹਨਤ ਵਾਲਾ, ਧੁੱਪਾਂ 'ਚ ਕਰਨ ਵਾਲਾ, ਹੱਥੀਂ ਕਿਰਤ ਕਰਨ ਵਾਲਾ, ਇਸ 'ਚ ਬਹੁਤ ਘੱਟ ਬੱਚੇ ਮਤਲਬ ਮੁੜਦੇ ਨੇ ਅਤੇ ਬਹੁਤ ਘੱਟ ਬੱਚੇ ਹੀ ਕਰ ਪਾਉਂਦੇ ਨੇ। ਤਾਂ ਸ਼ੁਰੂ ਤੋਂ ਆਪਣੇ ਸਰੀਰ ਨੂੰ ਮਤਲਬ ਐਸਾ ਸੋਹਲ ਨਹੀਂ ਬਣਾਉਣਾ ਚਾਹੀਦਾ। ਹਰ ਪਾਸੇ ਦਿਮਾਗ ਖੰਡਾਓ, ਪਰ ਜਿਹੜੀ ਚੀਜ਼ ਚੰਗੀ ਹੈ, ਗਲਤ ਪਾਸੇ ਨਹੀਂ। ਹਰ ਚੀਜ਼ ਚੰਗੀ ਚੀਜ਼ ਵਾਲੇ ਪਾਸੇ ਦਿਮਾਗ ਖੰਡਾਉਂਗੇ, ਜ਼ਿਆਦਾ ਸਫਲ ਹੋਵੋਗੇ, ਜਲਦੀ ਸਫਲ ਹੋਵੋਗੇ।
ਹੂੰ
ਬਾਕੀ ਅਗਰ ਗਲਤ ਚੀਜ਼ ਵਾਲੇ ਪਾਸੇ ਦਿਮਾਗ ਖੰਡਾਉਂਗੇ ਫਿਰ ਤਾਂ ਪਤਾ ਹੀ ਹੈ ਵੱਧ ਤੋਂ ਵੱਧ ਕੀ ਹੋਏਗਾ, ਆਪਾਂ ਪੂਰੀ ਤਰ੍ਹਾਂ ਨਾਲ ਡੁੱਬ ਜਾਂਗੇ, ਨੁਕਸਾਨ ਹੀ ਨੁਕਸਾਨ ਆ, ਸਾਰੀ ਆਪਣੀ ਲਾਈਫ ਖਰਾਬ ਹੋ ਜਾਏਗੀ।
ਹੂੰ ਨੁਕਸਾਨ ਹੀ ਨੁਕਸਾਨ ਆ। ਬਿਲਕੁਲ। ਬਹੁਤ ਸ਼ੁਕਰੀਆ ਮੰਨਤ, ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸੋਹਣਾ ਉਪਰਾਲਾ ਕਰ ਰਹੇ ਆ ਤੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਇੱਕ ਸੇਧ ਦੇ ਰਹੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ thank you.
Thank you.
ਸੋ ਦੋਸਤੋ, ਇਹ ਕਹਾਣੀ ਇਹਨਾਂ ਦੋ ਬੱਚਿਆਂ ਦੀ ਹੈ ਜਿਨ੍ਹਾਂ ਨੇ ਆਪਦੇ ਹੱਥੀਂ ਕਿਰਤ ਕਰਕੇ ਫਾਰਮ ਖੜਾ ਕੀਤਾ। ਇੱਕ ਬੱਕਰੀ ਤੋਂ ਸੌ ਬੱਕਰੀ ਦੀ ਜਿਹੜੀ ਜਰਨੀ ਇਸ ਬੱਚਿਆਂ ਨੇ ਬਹੁਤ ਜਲਦੀ ਕਰ ਲਈ ਹੈ ਤੇ ਅਸੀਂ ਆਸ ਕਰਦੇ ਹਾਂ ਇਹਨਾਂ ਬੱਚਿਆਂ ਦੀ ਇਸ ਮਿਹਨਤ ਨੂੰ ਭਾਗ ਲੱਗੇ, ਇਹਨਾਂ ਦੇ ਮਾਪਿਆਂ ਦੀ ਮਿਹਨਤ ਨੂੰ ਭਾਗ ਲੱਗੇ ਜਿਨ੍ਹਾਂ ਨੇ ਇਸ ਲੀਹ ਤੇ ਬੱਚਿਆਂ ਨੂੰ ਪਾਇਆ ਤੇ ਅੱਜ ਇਹ ਬੱਚੇ ਬਹੁਤ ਛੇਤੀ ਗਰੋ ਕਰ ਰਹੇ ਨੇ, ਕਾਮਯਾਬ ਹੋ ਰਹੇ ਨੇ, ਕਿਉਂਕਿ ਸੋਚ ਜਿਹੜੀ ਸੋਚ ਆ ਉਹ ਬਹੁਤ ਸ਼ੁੱਧ ਆ ਤੇ ਇਸ ਤਰੀਕੇ ਦੇ ਨਾਲ ਆਮ ਪਰਿਵਾਰਾਂ ਦੇ ਬੱਚੇ ਇਸ ਕਾਰੋਬਾਰ ਨੂੰ ਆਪ ਸ਼ੁਰੂ ਕਰਨ ਤਾਂ ਜੋ ਜਿਹੜਾ ਬੱਚਿਆਂ ਦਾ ਭਵਿੱਖ ਆ ਹੋਰ ਸੋਹਣਾ ਹੋ ਸਕੇ। ਅੱਜ ਦੀ ਪੇਸ਼ਕਾਰੀ ਦੇ ਲਈ ਨੇ ਬਹੁਤ ਬਹੁਤ ਧੰਨਵਾਦ।